ਪਿਓ ਦਾ ਸੁਪਨਾ ਸੀ ਕਿ ਮੇਰੀ ਧੀ ਟਰੱਕ ਚਲਾਵੇ, ਪਰ ਪਿਓ ਦੀ ਮੌਤ ਹੋ ਗਈ ਤੇ ਸੁਪਨਾ ਅਧੂਰਾ ਰਹਿ ਗਿਆ। ਪਿਓ ਦਾ ਸੁਪਨਾ ਪੂਰਾ ਕਰਨ ਲਈ ਵਿਆਹ ਤੋਂ ਬਾਅਦ ਇਹ ਭੈਣ ਨੇ ਆਪਣੇ ਪਤੀ ਤੋਂ ਟਰੱਕ, ਟਰਾਲਾ, ਟਿੱਪਰ ਸਿੱਖਿਆ ਤੇ ਆਪਣੇ ਪਤੀ ਨਾਲ ਹੀ ਟਰੱਕ ਚਲਾਉਣ ਲੱਗੀ। ਭੈਣ ਹੋਰੀ ਦੱਸਦੇ ਹੈ ਕਿ ਜਦੋਂ ਮੈਂ ਟਰੱਕ ਲੈ ਕੇ ਆਪਣੇ ਪਤੀ ਦੇ ਨਾਲ ਬਾਹਰ ਜਾਣਾ ਤਾਂ ਲੋਕਾਂ ਨੇ ਮਾੜੀ ਨਿਗਾਹ ਰੱਖ ਲੈਣੀ।
ਗੱਡੀ ਸੀਗੀ ਮੇਰੇ ਫਾਦਰ ਸਾਹਿਬ ਕੋਲ, ਦਸ ਚੱਕੀ ਸੀਗੀ। ਜਾਂ ਪਾਪਾ ਨੇ ਗੱਡੀ ਲੈ ਕੇ ਆਣੀ ਖੜਾਣੀ ਤੇ ਮੈਂ ਵਿੱਚ ਚੜਨਾ।
ਹੂੰ।
ਮੈਂ ਪਾਪਾ ਨੂੰ ਕਹਿਣਾ, ਪਾਪਾ ਮੈਂ ਗੱਡੀ ਸਿੱਖਣੀ। ਪਾਪਾ ਨੇ ਕਹਿਣਾ, ਕੋਈ ਨਾ, ਤੂੰ ਮੇਰਾ ਪੁੱਤ ਆ, ਮੇਰੀ ਧੀ ਨਹੀਂ, ਤੂੰ ਵੱਡਾ ਹੋ ਕੇ ਪੜ੍ਹ ਲਿਖ ਜਾ, ਤੈਨੂੰ ਮੈਂ ਸਿਖਾਊਂਗਾ। ਪਾਪਾ ਦੀ ਡੈਥ ਹੋ ਗਈ ਸੀ ਤੇ ਮੈਂ ਇਹਨਾਂ ਨੂੰ ਦੱਸਿਆ, ਇਹ ਕਹਿੰਦੇ ਕੋਈ ਗੱਲ ਨਹੀਂ ਵੀ ਤੈਨੂੰ ਮੈਂ ਸਿਖਾਊਂਗਾ। ਕਹਿੰਦੇ ਤੈਨੂੰ ਬਹੁਤ ਕੁਝ ਸਾਹਮਣਾ ਕਰਨਾ ਪੈਣਾ। ਮੈਂ ਕਿਹਾ ਮੈਂ ਕਰ ਲੂੰਗੀ। ਕਰਤਾ ਜੀ ਉਹਨਾਂ ਦਾ ਸੁਪਨਾ ਮੈਂ ਪੂਰਾ। ਮੈਂ ਟਿੱਪਰੀ ਚਲਾ ਲੈਂਦੀ ਹਾਂ, ਇੱਕ ਦੂਈ ਗੱਡੀ ਸੀ ਚੌਦਾਂ ਚੱਕੀ, ਉਹ ਵੀ ਚਲਾ ਲੈਂਦੀ।
ਚੌਦਾਂ ਚੱਕੀ ਗੱਡੀ ਵੀ ਚਲਾ ਲੈਂਦੇ।
ਹਾਂਜੀ।
ਮੈਂ ਉਹਨੂੰ ਸਾਰੀਆਂ ਗੱਲਾਂ ਦੱਸਦਾ ਹੁੰਦਾ ਸੀ ਵੀ ਇੱਦਾਂ ਇੱਦਾਂ ਕਰਕੇ ਲੋਕ ਦੇਖਦੇ ਆ, ਕੋਈ ਤੈਨੂੰ ਵੀ ਲੋਕ ਛੇੜਿਆ ਵੀ ਕਰਨਗੇ, ਵੀ ਤੈਨੂੰ ਜਰਨਾ ਪੈਣਾ ਇਹ। ਕਹਿੰਦੀ ਕੋਈ ਗੱਲ ਨਹੀਂ ਵੀ ਮੈਂ ਚੱਲੂੰਗੀ, ਜਾਂ ਤੁਸੀਂ ਮੇਰੇ ਨਾਲ ਆ, ਮੈਨੂੰ ਛੇੜੂਗਾ ਕੌਣ।
ਕਿਸੇ ਨੇ, ਇੱਕ ਡਰਾਈਵਰ ਨੇ ਆ ਕੇ ਮੇਰੀ ਟਾਕੀ ਵੀ ਖੋਲ ਲਈ ਸੀਗੀ।
ਹੂੰ।
ਮੈਨੂੰ ਪੁੱਛਿਆ ਤੂੰ ਕੌਣ ਆ? ਮੈਂ ਕਿਹਾ ਉਹਨਾਂ ਨੂੰ ਪੁੱਛੋ ਵੀ ਮੈਂ ਕੌਣ ਆ। ਉਹ ਦੂਸਰੇ ਡਰਾਈਵਰ ਨੂੰ ਬੁਲਾ ਲਿਆ ਆ ਵੀ ਉਹ ਚ ਕੁੜੀ ਆ।
ਹੂੰ।
ਫਿਰ ਮੈਂ ਉਹਨੂੰ ਦੱਸਿਆ, ਮੈਂ ਕਿਹਾ ਮੈਂ ਉਹਦੀ ਵਾਈਫ ਆ, ਵੀ ਮੈਂ ਗੱਡੀ ਚਲਾਉਣੀ ਆ। ਕਹਿੰਦੇ ਕੁੜੀ ਗੱਡੀ 'ਚ ਕੀ ਕਰਦੀ ਆ? ਇਹ ਹੋਟਲ ਤੇ ਗਏ ਸੀਗੇ ਰੋਟੀ ਲੈਣ ਮੇਰੇ ਵਾਸਤੇ। ਡਰ ਲੱਗਿਆ ਸੀਗਾ, ਜਿਹੜੀ ਟਾਇਰ ਖੜਕਾਣੇ ਵਾਲੀ ਕੁੰਡੀ ਆ ਨਾ, ਉਹ ਮੈਂ ਕੋਲੇ ਹੀ ਰੱਖੀ ਵੀ ਤੀ।
ਹਾਂ।
ਮੈਂ ਕਿਹਾ ਜੇ ਕੁਛ ਕਿਹਾ ਤਾਂ ਮੈਂ ਮਾਰ ਦੇਣੀ, ਮੈਂ ਪਰਵਾਹ ਨਹੀਂ ਕਰਨੀ।
ਫਿਰ ਮੈਂ ਜਾ ਕੇ ਉਹਨਾਂ ਨੂੰ ਪੁੱਛਿਆ, ਪਰ ਸਾਡੀ ਲੜਾਈ ਹੋਈ ਉੱਥੇ ਖਾਸੀ, ਹੱਥੋਂ ਪਾਈ ਵੀ ਹੋਈ ਸਾਡੀ।
ਅੱਛਾ।
ਤੇ ਇਹਨੂੰ ਵਿੱਚ ਬੈਠੇ ਨੂੰ ਇੱਕ ਮੁੰਡੇ ਨੇ ਦੇਖਿਆ, ਉਹ ਮੈਨੂੰ ਪੁੱਛੇ ਬਾਈ ਬਾਬੇ ਕਿੱਥੋਂ ਲਈ ਫਿਰਦਾ, ਕਿੱਥੋਂ ਚੱਕ ਕੇ ਲੈ ਕੇ ਆਇਆ। ਬਹੁਤ ਜਾਣੀ ਗਲਤ ਤਰੀਕੇ ਜਿਹੇ ਨਾਲ ਬੋਲਿਆ ਮੁੰਡਾ ਉਹ। ਫਿਰ ਮੈਂ ਉਹਨੂੰ ਦੱਸਿਆ ਵੀ ਭਾਈ ਮੇਰੀ ਘਰ ਵਾਲੀ ਆ, ਗੱਡੀ ਚਲਾਉਂਦੀ ਆ।
ਅਸੀਂ ਅਸਾਮ ਬਾਰਡਰ ਤੇ ਗਏ ਸੀਗੇ, ਉੱਥੇ ਕਿਸੇ ਡਰਾਈਵਰ ਨੇ ਦੇਖ ਲਿਆ ਸੀ ਨਾਲ ਦੇ ਨੇ ਮੈਨੂੰ ਗੱਡੀ 'ਚ, ਪਤਾ ਵੀ ਨਹੀਂ ਲੱਗਣਾ ਸੀ ਪੁਲਿਸ ਵਾਲਿਆਂ ਨੂੰ। ਗੱਡੀ 'ਚ ਉਹਨਾਂ ਨੇ ਡਰਾਈਵਰ ਨੇ ਦੇਖ ਲਿਆ, ਉਹਨੇ ਅੱਗੇ ਜਾ ਕੇ ਕਹਿਤਾ ਵੀ ਉਹ 'ਚ ਜਨਾਨੀ ਆ ਅਸਾਮ ਬਾਰਡਰ ਤੇ ਪੁਲਿਸ ਵਾਲਿਆਂ ਨੂੰ। ਤੇ ਇਹ ਹਜੇ ਜਣੀ ਉਹਨਾਂ ਨੇ ਗੱਡੀ ਰੋਕ ਲਈ ਸਾਡੀ, ਘੇਰ ਲਈ। ਉਹ ਕਹਿੰਦੇ ਵੀ ਵਿੱਚ ਕੁੜੀ ਆ, ਤੇ ਇਹ ਹਜੇ ਗੱਲਬਾਤ ਹੀ ਕਰਦੇ ਆ, ਖੜੇ ਹੀ ਆ। ਤੇ ਮੈਂ ਵਿੱਚੋਂ ਉਤਰੀ, ਛਾਲ ਮਾਰੀ, ਮੈਂ ਆ ਗਈ ਥੱਲੇ। ਮੈਂ ਕਿਹਾ ਹਾਂਜੀ ਦੱਸੋ ਕੀ ਪ੍ਰੋਬਲਮ ਆ, ਵੀ ਕੀ ਆ ਦੱਸੋ।
ਪੁਲਿਸ ਵਾਲੇ ਨੂੰ ਆਖਿਆ।
ਹਾਂਜੀ। ਤੇ ਉਹ ਕਹਿੰਦੇ ਵੀ ਤੁਸੀਂ ਕੌਣ? ਮੈਂ ਕਿਹਾ ਮੈਂ ਇਹਦੀ ਵਾਈਫ। ਤੇ ਕਹਿੰਦੇ ਅੱਛਾ ਜੀ। ਕਹਿੰਦੇ ਕਿੱਥੋਂ? ਮੈਂ ਕਿਹਾ ਪੰਜਾਬ ਤੋਂ।
ਹੂੰ।
ਕਹਿੰਦੇ ਠੀਕ ਆ ਜੀ। ਤੇ ਸਾਨੂੰ ਕਹਿੰਦੇ ਪ੍ਰੂਫ ਦੇ ਦਿਓ। ਮੈਂ ਕਿਹਾ ਹਾਂਜੀ ਕੀ ਪ੍ਰੂਫ ਚਾਹੀਦਾ? ਤੇ ਫਿਰ ਕਹਿੰਦੇ ਰਹਿਣ ਦਿਓ। ਤੇ ਫਿਰ ਕਹਿੰਦੇ ਤੁਸੀਂ ਜਾਓ ਕੋਈ ਨਾ।
ਕਈ ਵਾਰੀ ਗੱਡੀ ਖਾਲੀ ਕਰਨ ਇਹੋ ਜਿਹੀ ਜਗ੍ਹਾ ਚਲੇ ਜਾਂਦੇ ਆ ਵੀ ਨਾਲ ਕਨੈਕਟਰ ਨਹੀਂ ਹੁੰਦਾ, ਜਗ੍ਹਾ ਤੰਗ ਹੁੰਦੀ ਆ, ਓਵਰਲੋਡ ਮਾਲ ਹੁੰਦਾ ਆ, ਤੇ ਫਿਰ ਇਹ ਨਾਲ ਕਨੈਕਟਰ ਵੀ ਕਰਦੀ ਆ, ਫਿਰ ਜਗ੍ਹਾ ਵੀ ਦੇਖਦੀ ਆ, ਸਾਈਡ ਦੇਖਦੀ ਆ।
ਅੱਛਾ। ਅੱਛਾ।
ਹਾਂ,
ਕੰਡਾ ਕਰਾਉਂਦੇ ਸੀਗੇ ਤੇ ਉਹਨੇ ਗਾਲ ਕੱਢਤੀ ਸੀਗੀ। ਗਾਲ ਕੱਢੀ ਤੇ ਇਹ ਹਜੇ ਬਹਿਸਦੇ ਹੀ ਆ, ਮੈਂ ਚੱਕੀ ਕੁੰਡੀ ਠੋਕਤੀ ਉਹਦੇ।
ਨਹੀਂ।
ਮੈਂ ਕਿਹਾ ਤੁਸੀਂ ਕਿੱਦਾਂ ਗਾਲ ਕੱਢੀ, ਵੀ ਤੁਸੀਂ ਕਿਉਂ ਗਾਲ ਗਲਤ ਕਿਉਂ ਬੋਲੇ ਆ? ਤੇ ਪੈਂਦੇ ਕਹਿੰਦਾ ਤੂੰ ਕੌਣ ਆ? ਮੈਂ ਕਿਹਾ ਤੈਨੂੰ ਦਿਖਦਾ ਨੀ ਕੌਣ ਆ, ਮੈਂ ਇਹਦੀ ਘਰ ਵਾਲੀ ਆ। ਤੇ ਮੈਨੂੰ ਕਹਿੰਦਾ ਤੂੰ ਕੀ ਕਰ ਲੂੰਗੀ? ਮੈਂ ਕਿਹਾ ਫਿਰ ਆ ਜਾ, ਤੈਨੂੰ ਅੱਗੇ ਮੈਂ ਦੱਸਦੀ ਆ ਕੀ ਕਰਦੀ ਆ। ਤੇ ਮੈਂ ਕੁੰਡੀ ਕਾਂਡੀ ਮਾਰੀ, ਉੱਥੇ ਕਾਫੀ ਜ਼ਿਆਦਾ ਲੜਾਈ ਲੜੂਈ ਹੋਈ, ਬਹਿਸ ਬੂਸ ਹੋਈ, ਜਾਣੀ ਸਾਡਾ ਥਾਣਿਆਂ ਤੱਕ ਕੰਮ ਪਹੁੰਚ ਗਿਆ।
ਕਿੰਨੇ ਘੰਟੇ ਸੌਂਦੇ ਤੁਸੀਂ?
ਮੈਂ ਘਰੇ ਆ ਕੇ ਤਿੰਨ ਚਾਰ ਘੰਟੇ ਸੌਂਦੀ ਹਾਂ।
ਬਸ।
ਸਾਰੀ ਰਾਤ ਤੁਸੀਂ ਚੱਲਦੇ ਹੋ?
ਹਾਂਜੀ, ਬਹੁਤ ਜ਼ਿਆਦਾ ਗਲਤ ਬੋਲੇ ਲੋਕ, ਇਹ ਤਾਂ ਪਹਿਲਾਂ ਗੱਡੀਆਂ ਤੇ ਜਾਂਦੀ ਹੋਣੀ ਤਾਂ ਹੀ ਜਾਣ ਲੱਗੀ ਆ, ਨਹੀਂ ਏਦਾਂ ਕੋਈ ਕੁੜੀ ਜਾਂਦੀ ਨਹੀਂ ਹੈਗੀ, ਤੇ ਬਹੁਤ ਕੁਛ ਸਹਿਣਾ ਪਿਆ ਵਾ।
ਹੂੰ ਹੂੰ
ਪਰ ਮੈਂ ਇਹ ਸਹਿ ਲਿਆ ਕਿ ਜਦ ਕੁੜੀਆਂ ਬਾਹਰ ਜਾ ਕੇ ਇਹ ਕੰਮ ਕਰ ਸਕਦੀਆਂ, ਪੰਜਾਬ 'ਚ ਕਿਉਂ ਨਹੀਂ ਕਰ ਸਕਦੀਆਂ।
ਇਹ ਸਾਨੂੰ ਇਸੇ ਕਰਕੇ ਤਾਂ ਅਸੀਂ ਗੱਡੀ ਛੱਡੀ ਸੀਗੀ। ਬਾਹਰ ਨੂੰ ਜਦੋਂ ਚੱਲਦੇ ਸੀ ਨਾ ਅਸੀਂ, ਇੱਕ ਗੇੜਾ ਨਾਲ ਗਈ ਆ, ਇਹਨੇ ਸੁੰਨੇ ਸੁੰਨੇ ਰੋਡ ਦੇਖੇ ਜਿਹੜੇ, ਤਾਂ ਫਿਰ ਇਹ ਡਰ ਗਈ, ਕਹਿੰਦੀ ਵੀ ਬਾਹਰ ਨਹੀਂ ਜਾਣਾ ਹੈਗਾ, ਆਪਾਂ ਉਰੇ ਲੋਕਲ ਹੀ ਚਲਾਵਾਂਗੇ, ਲੋਕਲ ਟਿੱਪਰ ਹੀ ਚਲਾਉਂਦੇ ਹਾਂ।
ਹੂੰ ਹੂੰ
ਬਾਹਰ ਰੋਡ ਸੁੰਨੇ ਹੋ ਜਾਂਦੇ ਆ, ਬਾਈ ਚਾਂਸ ਗੱਡੀ ਆਪਣੀ ਖਰਾਬ ਹੋ ਗਈ, ਕੋਈ ਗੱਲਬਾਤ ਹੋ ਗਈ, ਵੀ ਇੱਥੇ ਆਪਣਾ ਕੋਈ ਵੀ ਨਹੀਂ ਹੈਗਾ, ਵੀ ਇਹ ਤੋਂ ਬਿਹਤਰ ਆ ਆਪਾਂ ਪੰਜਾਬ ਪੰਜਾਬ ਹੀ ਗੱਡੀ ਚਲਾਈਏ ਤਾਂ ਵਧੀਆ। ਤੇ ਫਿਰ ਮੈਂ ਟਿੱਪਰ ਆ ਲੱਗਿਆ ਸੀ ਚਲਾਉਣ ਲਈ। ਇਹ ਹਿਮਾਚਲ ਤੋਂ ਪੰਜਾਬ ਚੱਲਦੇ ਆ।
ਹਿਮਾਚਲ ਤੋਂ ਪੰਜਾਬ ਚੱਲਦੇ।
ਹਾਂਜੀ, ਇੱਕ ਨੇ ਮਗਰ ਲਾ ਲਈ ਸੀ ਗੱਡੀ ਸਾਡੇ, ਮਗਰ ਲਾਈ, ਉਹ ਬਾਰ-ਬਾਰ ਕਦੇ ਸਾਨੂੰ ਪਾਸ ਕਰ ਲਿਆ ਕਰੇ, ਕਦੇ ਪਿੱਛੇ ਹੋ ਜਾਇਆ ਕਰੇ, ਕਦੇ ਫੇਰ ਕ੍ਰੋਸ ਕਰ ਜਾਇਆ ਕਰੇ।
ਹੂੰ
ਫਿਰ ਹੌਲੀ ਕਰਕੇ ਮੈਂ ਅੱਗੇ ਜਾ ਕੇ ਫਿਰ ਗੱਡੀ ਉਹ ਰੋਕ ਲਈ।
ਹੂੰ
ਗੱਡੀ ਰੋਕ ਕੇ ਫਿਰ ਮੈਂ ਉਹਨੂੰ ਪੁੱਛਿਆ ਵੀ ਹਾਂ ਦੱਸ ਤੈਨੂੰ ਕੀ ਚਾਹੀਦਾ।
ਹੂੰ
ਤੇ ਉਹ ਮੈਨੂੰ ਸਿੱਧਾ ਪੁੱਛੇ, ਹਾਂ ਬਾਈ ਕੌਣ ਆ, ਮੈਨੂੰ ਹੱਥ ਮਾਰੇ ਇਦਾਂ ਕਰਕੇ। ਤੇ ਫਿਰ ਮੈਂ ਉਹਨੂੰ, ਹਾਂਜੀ, ਫਿਰ ਮੈਂ ਦੱਸਿਆ ਉਹਨੂੰ, ਹਾਂ ਜੀ, ਫਿਰ ਮੈਂ ਉਹਨੂੰ ਦੱਸਿਆ, ਮੈਂ ਕਿਹਾ ਵੀ ਮੇਰੀ ਘਰ ਵਾਲੀ ਆ, ਵੀ ਗੱਡੀ ਚਲਾਉਂਦੀ ਆ ਨਾਲ।
ਠੀਕ ਆ। ਵੀ ਆਹ ਕੁੜੀ ਕੌਣ ਆ? ਅੱਛਾ
ਤੇ ਫਿਰ ਉਹ ਜਦ ਇੰਨੀ ਗੱਲ ਉਹਨੇ ਸੁਣੀ, ਫਿਰ ਉਹ ਖੜਿਆ ਹੀ ਨਹੀਂ। ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਅਸੀਂ ਇੰਸਟਾ ਤੇ ਵੀਡੀਓ ਪਾਉਂਦੇ ਆ, ਸਾਡੀ ਆਈ ਨੂੰ ਇੰਸਟਾ ਤੇ ਦੇਖ ਲਈ। ਤੇ ਫਿਰ ਉਹ ਜਾਣੀ ਚੁੱਪ ਕਰਕੇ ਲੰਘ ਗਿਆ, ਫਿਰ ਨਹੀਂ ਦਿਖਿਆ ਸਾਨੂੰ।
ਅੱਛਾ, ਉਹਨੂੰ ਇਹ ਲੱਗਿਆ ਵੀ ਇਹਨੇ ਰੋਡ ਤੋਂ ਚੜਾਈ ਹੋਣੀ ਆ।
ਹਾਂਜੀ, ਉਹਨੂੰ ਇਦਾਂ ਲੱਗਿਆ। ਤੇ ਜਦੋਂ ਇਹ ਗੱਡੀ ਚਲਾਉਂਦੀ ਹੁੰਦੀ ਆ, ਫਿਰ ਜਿੰਨੇ ਡਰਾਈਵਰ ਕੋਲੋਂ ਲੰਘਦੇ ਨੇ, ਫਿਰ ਉਹ ਸਲੂਟ ਕਰਦੇ ਨੇ, ਫਿਰ ਐਂ ਲਾਈਕ ਮਾਰਦੇ ਨੇ। ਵਿੱਚ ਡਰਾਈਵਰ ਇਦਾਂ ਦੇ ਵੀ ਨੇ, ਜਦੋਂ ਇਹਨੂੰ ਗੱਡੀ ਚਲਾਉਂਦੀ ਨੂੰ ਦੇਖ ਲੈਂਦਾ ਨਾ ਕੋਈ, ਜਿੰਨਾ ਟਾਈਮ ਗੱਡੀ ਚਲਾਉਂਦੀ ਆ ਉਹਨਾਂ ਟਾਈਮ ਜੇ ਕੋਈ ਦੇਖਦਾ ਇਹਨੂੰ ਤਾਂ ਲਾਈਕ ਮਾਰਦੇ, ਬਹੁਤ ਵਧੀਆ। ਇਹਦੇ ਨਾਲ ਇਹਨੇ ਮੈਨੂੰ ਇੱਕ ਦਿਨ ਅਸੀਂ ਗੱਲਾਂ ਕਰਦੇ ਸੀ ਬੈਠੇ, ਤੇ ਇਹਨੇ ਮੈਨੂੰ ਦੱਸਿਆ ਸੀ, ਕਹਿੰਦੇ ਮੇਰੇ ਫਾਦਰ ਸਾਹਿਬ ਦਾ ਸੁਪਨਾ ਸੀਗਾ ਡਰਾਈਵਰ ਬਣਾਉਣ ਦਾ ਇਹਨੂੰ, ਵੀ ਉਹਨਾਂ ਕੋਲ ਵੀ ਗੱਡੀਆਂ ਸੀਗੀਆਂ, ਆਪਣੀਆਂ ਗੱਡੀਆਂ ਸੀਗੀਆਂ।
ਹੂੰ ਅੱਛਾ। ਅੱਛਾ। ਹੂੰ
ਉਹ ਜਾਣੀ ਉਹਨੂੰ ਧੀ ਨਹੀਂ ਪੁੱਤ ਹੀ ਮੰਨਦੇ ਸੀ।
ਹੂੰ
ਉਹ ਕਹਿੰਦੇ ਹੁੰਦੇ ਸੀ ਵੀ ਜੇ ਵੱਡਾ ਹੋਊਗਾ ਤਾਂ ਮੈਂ ਇਹਨੂੰ ਗੱਡੀ ਸਿਖਾਊਂਗਾ।
ਅੱਛਾ।
ਤੇ ਹੌਲੀ ਹੌਲੀ ਕਰਦੇ ਕਰਦੇ ਫਿਰ ਮੈਂ ਕਿਹਾ ਚੱਲ ਤੂੰ ਮੇਰੇ ਨਾਲ ਗੱਡੀ ਤੇ ਹੀ ਚੱਲਿਆ ਕਰ। ਪਹਿਲਾਂ ਤਾਂ ਇਹਨੇ ਬੜਾ ਉਹ ਦੇਖਿਆ, ਕਹਿੰਦੀ ਮੈਂ ਨਹੀਂ ਜਾਣਾ ਹੈਗਾ, ਲੋਕ ਕੀ ਕਹਿਣਗੇ। ਮੈਂ ਕਿਹਾ ਕੋਈ ਗੱਲ ਨਹੀਂ, ਟਾਈਮ ਟਾਈਮ ਦੀ ਗੱਲ ਆ, ਦੇਖਾਂਗੇ ਹੌਲੀ ਹੌਲੀ, ਪਹਿਲਾਂ ਤੂੰ ਚੱਲ ਮੇਰੇ ਨਾਲ, ਫਿਰ ਦੇਖਾਂਗੇ ਆਪਾਂ, ਵੀ ਤੂੰ ਚੱਲਿਆ ਕਰ।
ਹੂੰ ਹੂੰ ਅੱਛਾ ਭੈਣੇ, ਇਹ ਤੁਹਾਡਾ ਟਰਾਲਾ, ਟਰੱਕ, ਇਹ ਟਿੱਪਰ ਚਲਾਉਣ ਦਾ ਕੀ ਗੱਲਬਾਤ ਬਣੀ, ਕੀ ਸਾਰਾ ਸਬੱਬ ਸੀ ਇਹ?
ਇਹ ਮੇਰੇ ਪਾਪਾ ਦਾ ਸੁਪਨਾ ਸੀਗਾ। ਫਿਰ ਮੈਂ ਇਹਨਾਂ ਨੂੰ ਦੱਸਿਆ ਆਪਣੀ ਜ਼ਿੰਦਗੀ ਬਾਰੇ, ਮੈਂ ਕਿਹਾ ਪਾਪਾ ਦਾ ਸੁਪਨਾ ਸੀ ਵੀ ਮੈਂ ਸਿੱਖਣੀ ਸੀ ਗੱਡੀ, ਵੀ ਮੈਂ ਸਿੱਖ ਨਹੀਂ ਪਾਈ, ਵੀ ਮੈਨੂੰ ਇਹ ਕਹਿੰਦੇ ਕੋਈ ਗੱਲ ਨਹੀਂ ਵੀ ਤੈਨੂੰ ਮੈਂ ਸਿਖਾਊਂਗਾ। ਤੇ ਫਿਰ
ਅੱਛਾ, ਤੁਸੀਂ ਦੱਸਦੇ ਹੋ ਵੀ ਤੁਹਾਡੇ ਫਾਦਰ ਸਾਹਿਬ ਕੋਲੇ ਵੀ ਟਰੱਕ ਸੀ?
ਹਾਂਜੀ, ਗੱਡੀ ਸੀਗੀ ਮੇਰੇ ਫਾਦਰ ਸਾਹਿਬ ਕੋਲ, ਦਸ ਚੱਕੀ ਸੀਗੀ, ਤੇ ਉਹਨਾਂ ਦਾ ਸੁਪਨਾ ਸੀਗਾ।
ਹੂੰ ਹੂੰ
ਮੈਂ ਜਦ ਪਾਪਾ ਨੇ ਗੱਡੀ ਲੈ ਕੇ ਆਣੀ ਖੜਾਣੀ ਤੇ ਮੈਂ ਵਿੱਚ ਚੜ੍ਹਨਾ, ਮੈਂ ਪਾਪਾ ਨੂੰ ਕਹਿਣਾ ਪਾਪਾ ਮੈਂ ਗੱਡੀ ਸਿੱਖਣੀ, ਪਾਪਾ ਨੇ ਕਹਿਣਾ ਕੋਈ ਨਾ ਤੂੰ ਮੇਰਾ ਪੁੱਤ ਆ, ਮੇਰੀ ਧੀ ਨਹੀਂ, ਤੂੰ ਵੱਡਾ ਹੋ ਕੇ ਪੜ੍ਹ ਲਿਖ ਜਾ, ਤੈਨੂੰ ਮੈਂ ਸਿਖਾਊਂਗਾ।
ਹੂੰ ਅੱਛਾ,
ਤੇ ਉਹ ਸੁਪਨਾ ਨਹੀਂ ਪੂਰਾ ਹੋਇਆ। ਫਿਰ ਮੈਂ ਪਾਪਾ ਦੀ ਡੈਥ ਹੋ ਗਈ ਸੀ, ਫਿਰ ਮੈਂ ਪੜ੍ਹ ਵੀ ਨਹੀਂ ਪਾਈ।
ਕਿਉਂ?
ਫਿਰ ਉਸ ਤੋਂ ਬਾਅਦ ਇਹਨਾਂ ਨਾਲ ਫਿਰ ਮੈਂ ਕਿਹਾ ਇਹਨਾਂ ਨੂੰ, ਮੈਂ ਸੱਤ ਕੁ ਸਾਲ ਦੀ ਸੀ ਉਦੋਂ ਜਦੋਂ ਪਾਪਾ ਦੀ ਡੈਥ ਹੋ ਗਈ ਸੀਗੀ।
ਅੱਛਾ, ਉਹ ਸੁਪਨਾ ਹੀ ਰਹਿ ਗਿਆ।
ਹਾਂਜੀ, ਸੁਪਨਾ ਹੀ ਰਹਿ ਗਿਆ ਜੀ ਉਹ।
ਅੱਛਾ ਅੱਛਾ, ਫਿਰ ਇਹਨਾਂ ਨਾਲ ਕਿਵੇਂ ਗੱਲਬਾਤ ਸਾਂਝੀ ਕਰਦੇ ਹੋ, ਕਿਵੇਂ ਉਹ ਗੱਲ ਅ, ਹੁੰਦੀ ਹੈ?
ਇਹਨਾਂ ਨਾਲ ਬਸ ਜਦ ਮੈਰਿਜ ਹੁੰਦੀ ਉਹ ਤੋਂ ਬਾਅਦ ਹੀ ਗੱਲਬਾਤ ਹੁੰਦੀ ਹੈ ਇਹਨਾਂ ਨਾਲ। ਇਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਮੇਰੇ ਪਾਪਾ ਦਾ ਸੁਪਨਾ ਸੀ, ਮੈਂ ਕਿਹਾ ਉਹ ਤਾਂ ਨਹੀਂ ਗਾ ਪੂਰਾ ਕਰ ਪਾਏ, ਮੈਂ ਕਿਹਾ ਤੁਸੀਂ ਮੈਨੂੰ ਟ੍ਰੇਨ ਕਰ ਦਿਓ, ਤੁਸੀਂ ਮੈਨੂੰ ਸਿਖਾ ਦਿਓ, ਮੈਂ ਸਿੱਖ ਲੂੰਗੀ। ਵੀ ਮੈਂ ਇਹ ਕਹਿੰਦੇ ਤੂੰ ਨਹੀਂ ਕਰ ਪਾਊਂਗੀ, ਮੈਂ ਕਿਹਾ ਮੈਂ ਕਰ ਲੂੰਗੀ। ਕਹਿੰਦੇ ਤੈਨੂੰ ਬਹੁਤ ਕੁਛ ਸਾਹਮਣਾ ਕਰਨਾ ਪੈਣਾ, ਮੈਂ ਕਿਹਾ ਮੈਂ ਕਰ ਲੂੰਗੀ, ਮੈਨੂੰ ਗੱਡੀ ਸਿਖਾ ਦਿਓ।
ਅੱਛਾ,
ਮੇਰੇ ਪਾਪਾ ਜੇ ਇਸ ਦੁਨੀਆ 'ਚ ਪਾਪਾ ਨਹੀਂ ਹੈਗੇ, ਪਰ ਉਹ ਉਹਨਾਂ ਦਾ ਸੁਪਨਾ ਮੈਂ ਜ਼ਰੂਰ ਪੂਰਾ ਕਰੂੰਗੀ।
ਕਰਤਾ।
ਕਰਤਾ ਜੀ ਉਹਨਾਂ ਦਾ ਸੁਪਨਾ ਮੈਂ ਪੂਰਾ।
ਅੱਛਾ, ਇਹ ਤੁਹਾਡਾ ਸ਼ੌਂਕ ਸੀਗਾ ਜਾਂ ਉਹਨਾਂ ਸੁਪਨਾ ਹੀ ਪੂਰਾ ਕਰਨਾ ਸੀ ਤੁਸੀਂ?
ਮੇਰਾ ਵੀ ਕੁਛ ਸ਼ੌਂਕ ਸੀ ਕਿਉਂਕਿ ਸਾਰੇ ਹੀ ਸਾਡੀ ਫੈਮਿਲੀ 'ਚ ਡਰਾਈਵਰ ਹੀ ਸੀਗੇ, ਪਾਪਾ ਵੀ ਗਾਹਾਂ, ਜੀਜੂ ਹੁਣੀ ਵੀ, ਤੇ ਮੇਰਾ ਵੀ ਫਿਰ ਗਾਹਾਂ ਇਹੀ ਸੁਪਨਾ ਸੀ ਵੀ ਮੈਂ ਮੇਰੇ ਫਿਰ ਦੇਖ ਕੇ ਹੋ ਗਿਆ ਹੌਲ ਉੱਠ ਖੜਿਆ ਵੀ ਮੈਂ ਵੀ ਗੱਡੀ ਸਿੱਖਣੀ ਆ, ਵੀ ਮੈਂ ਉਹਨਾਂ ਦਾ ਸੁਪਨਾ ਇੱਕ ਟਾਈਮ ਪੂਰਾ ਕਰਨਾ ਹੀ ਕਰਨਾ, ਕਦੇ ਨਾ ਕਦੇ ਕਰੂੰਗੀ ਜ਼ਰੂਰ।
ਇਹਦੇ 'ਚ ਤਾਂ ਬਹੁਤ ਮਾੜੀਆਂ ਨਿਗਾਹਾਂ ਰੱਖਣ ਵਾਲੇ ਲੋਕ ਆਉਂਦੇ ਆ। ਤੁਸੀਂ
ਬਹੁਤ ਕੁਛ ਵੀਰ ਜੀ ਸਾਹਮਣਾ ਕਰਨਾ ਪਿਆ, ਬਹੁਤ ਕੁਛ ਦੇ।
ਨਹੀਂ, ਤੁਸੀਂ ਇਹ ਚੀਜ਼ਾਂ ਸੋਚੀਆਂ ਨਹੀਂ ਹੈਗੀਆਂ ਵੀ ਮੈਂ ਕੱਲ ਨੂੰ ਡਰਾਈਵਰੀ ਸਿੱਖ ਵੀ ਲਈ, ਆਪਦੇ ਘਰ ਵਾਲੇ ਨਾਲ ਵਗ ਵੀ ਜਾਇਆ ਕਰੂੰਗੀ ਤੇ ਲੋਕ ਤਰ੍ਹਾਂ ਤਰ੍ਹਾਂ ਨਾਲ ਦੇਖਣਗੇ, ਤਰ੍ਹਾਂ ਤਰ੍ਹਾਂ ਦੇ ਸਵਾਲ ਕਰਨਗੇ ਮੈਨੂੰ?
ਹਾਂਜੀ, ਬਹੁਤ ਕੁਛ ਕੀਤਾ ਜੀ ਦੁਨੀਆ ਨੇ, ਬਹੁਤ ਕੁਛ ਬੋਲਿਆ, ਬਹੁਤ ਸਾਹਮਣਾ ਕਰਨਾ ਪੈਂਦਾ ਵਾ।
ਤੁਸੀਂ ਇਹ ਇਹ- ਇਹ ਚੀਜ਼ਾਂ ਤੋਂ ਡਰੇ ਨਹੀਂ ਹੈਗੇ ਵੀ ਜੇ ਮੈਂ ਕੱਲ ਨੂੰ ਸਿੱਖ ਲਈ ਨਾਲ ਜਾਊਂਗੀ?
ਇੱਕ ਮੈਂ ਮੈਨੂੰ ਇਹ ਹੈ ਸੀਗਾ ਵੀ ਜਦ ਮੇਰੇ ਨਾਲ ਮੇਰੇ ਹਸਬੈਂਡ, ਮੈਨੂੰ ਕਿਸੇ ਦਾ ਡਰ ਨਹੀਂ ਹੈਗਾ, ਮੇਰੇ ਪਿੱਛੇ ਸਪੋਰਟ ਹੈਗੀ ਆ।
ਅੱਛਾ,
ਹਾਂਜੀ।
ਤੁਸੀਂ ਉਹ ਅ, ਲੋਕਾਂ ਦੀ ਪਰਵਾਹ ਨਹੀਂ ਕਰੀ, ਤੁਸੀਂ ਡਰਾਈਵਰੀ ਸਿੱਖੀ।
ਨਹੀਂ ਜੀ, ਸਿੱਖ ਲਈ ਜੀ ਮੈਂ ਡਰਾਈਵਰੀ, ਮੈਂ ਪਰਵਾਹ ਨਹੀਂ ਕੀਤੀ। ਮੈਨੂੰ ਇਹ ਸੀ ਮੇਰੇ ਪਿੱਛੇ ਸਪੋਰਟ ਆ ਬਸ, ਮੈਨੂੰ ਕਿਸੇ ਦਾ ਡਰ ਨਹੀਂ ਹੈਗਾ, ਦੁਨੀਆ ਜੋ ਕਹਿੰਦੀ ਆ ਕਹੀ ਜਾਵੇ।
ਅੱਛਾ, ਕੀ ਕੀ ਸਿੱਖ ਲਿਆ ਤੁਸੀਂ? ਕਿਹੜੇ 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 ਗੱਡੀਆਂ ਚਲਾ ਲੈਂਦੇ ਹੋ?
ਮੈਂ ਟਿੱਪਰੀ ਚਲਾ ਲਈ ਚਲਾ ਲੈਂਦੀ ਹਾਂ, ਇੱਕ ਦੂਈ ਗੱਡੀ ਸੀ ਚੌਦਾਂ ਚੱਕੀ, ਉਹ ਵੀ ਚਲਾ ਲੈਂਦੀ।
ਚੌਦਾਂ ਚੱਕੀ ਗੱਡੀ ਵੀ ਚਲਾ ਲੈਂਦੇ ਹੋ ਇਕੱਲੇ?
ਹਾਂਜੀ। ਹਾਂਜੀ।
ਅੱਛਾ ਬਈ, ਇਹ ਕਿਵੇਂ ਅਹ, ਇਹਨਾਂ ਨੇ ਤੁਹਾਨੂੰ ਕਹਿਤਾ ਵੀ ਮੇਰੇ ਫਾਦਰ ਸਾਹਿਬ ਦਾ ਸੁਪਨਾ ਸੀ ਵੀ ਮੈਂ ਗੱਡੀ ਸਿਖਾਓ ਮੈਨੂੰ, ਟਰੱਕ ਚਲਾਓ- ਸਿਖਾਓ, ਟਰਾਲਾ ਸਿਖਾਓ, ਹਨਾ? ਤੇ ਤੁਸੀਂ ਇਹਨਾਂ ਨੂੰ ਇਹ ਨਹੀਂ ਆਖਿਆ ਹੈਗਾ ਵੀ ਤਰ੍ਹਾਂ ਤਰ੍ਹਾਂ ਦੇ ਮਹਿਕਮੇ 'ਚ ਲੋਕ ਹੁੰਦੇ ਆ ਜਾਂ ਸੜਕਾਂ ਤੇ ਤਰ੍ਹਾਂ ਤਰ੍ਹਾਂ ਦੇ ਲੋਕ ਮਿਲਦੇ ਆ, ਤੂੰ ਕੱਲ ਨੂੰ ਮੇਰੇ ਨਾਲ ਜਾਇਆ ਕਰੇਂਗੀ, ਸਿੱਖ ਕੇ ਕਰੇਂਗੀ ਕੀ, ਜੇ ਕਰੇਂਗੀ ਤਾਂ ਮੇਰੇ ਨਾਲ ਤੈਨੂੰ ਜਾਣਾ ਪਿਆ ਕਰੂਗਾ?
ਹਾਂਜੀ, ਉਹੀ ਗੱਲਾਂ ਇਹਨੂੰ ਮੈਂ ਪਹਿਲਾਂ ਦੱਸਦਾ ਹੁੰਦਾ ਸੀਗਾ, ਕਿਉਂਕਿ ਬਾਹਰਲੀ ਲਾਈਫ ਦਾ ਤਾਂ ਚਲੋ ਮੈਂ ਪਹਿਲਾਂ ਚੱਲਿਆ, ਮੈਨੂੰ ਹੀ ਪਤਾ ਬਾਹਰਲੀ ਲਾਈਫ ਕੀ ਆ, ਲੋਕ ਕਿਵੇਂ ਦੇਖਦੇ ਆ, ਕਿਵੇਂ ਦਾ ਨਜ਼ਰੀਆ ਲੋਕਾਂ ਦਾ।
ਹੂੰ
ਤੇ ਮੈਂ ਇਹਨੂੰ ਸਾਰੀਆਂ ਗੱਲਾਂ ਦੱਸਦਾ ਹੁੰਦਾ ਸੀ ਵੀ ਇੱਦਾਂ ਇੱਦਾਂ ਕਰਕੇ ਲੋਕ ਦੇਖਦੇ ਆ, ਕੋਈ ਤੈਨੂੰ ਵੀ ਲੋਕ ਛੇੜਿਆ ਵੀ ਕਰਨਗੇ, ਵੀ ਤੈਨੂੰ ਜਰਨਾ ਪੈਣਾ ਇਹ।
ਹੂੰ ਅੱਛਾ
ਤੇ ਕਹਿੰਦੀ ਕੋਈ ਗੱਲ ਨਹੀਂ ਵੀ ਮੈਂ ਚੱਲੂੰਗੀ, ਜਾਂ ਤੁਸੀਂ ਮੇਰੇ ਨਾਲ ਆ, ਮੈਨੂੰ ਛੇੜੂਗਾ ਕੌਣ?
ਅੱਛਾ
ਤੇ ਮੈਂ ਕਿਹਾ ਚੱਲੋ ਚਲੋ, ਹੌਲੀ ਹੌਲੀ ਕਰਦੇ ਕਰਦੇ ਫਿਰ ਮੈਂ ਉਹਨੂੰ ਲੈ ਕੇ ਜਾਂਦਾ ਰਿਹਾ।
ਅੱਛਾ, ਪਹਿਲੇ ਦਿਨ ਕਿਵੇਂ ਸਿਖਾਇਆ ਉਹ ਦੱਸੋ।
ਪਹਿਲੇ ਦਿਨ ਤਾਂ ਮੈਂ ਇਹਨੂੰ ਨਾਲ ਹੀ ਬੈਠ ਕੇ ਸਿਖਾਉਣੀ ਪੈਂਦੀ ਹੈ ਜੀ ਗੱਡੀ ਤਾਂ, ਜਿਵੇਂ ਪਹਿਲੇ ਦਿਨ ਕਿਸੇ ਨੂੰ ਫੜਾਉਣੀ ਆ।
ਹੂੰ। ਕਿਹੜੀ ਗੱਡੀ ਸੀ?
ਪਹਿਲੇ ਦਿਨ ਚੌਦਾਂ ਟਾਇਰੀ ਗੱਡੀ ਸੀ ਅਸੀਂ ਗੁਹਾਟੀ ਨੂੰ ਗਏ ਸੀਗੇ।
ਅੱਛਾ।
ਉਹ ਆਪਣੇ ਯੂਪੀ 'ਚ ਪੈਂਦਾ ਯਮੁਨਾ ਐਕਸਪ੍ਰੈਸ ਰੋਡ, ਉਹ ਰੋਡ ਹੈਗਾ ਖੁੱਲ੍ਹਾ ਡੁੱਲਾ ਪੂਰਾ ਜੀ, ਏਟ ਲੇਨ ਰੋਡ ਆ ਉਹ।
ਹੂੰ ਹੂੰ ਹੂੰ।
ਤੇ ਫਿਰ ਉਹ 'ਤੇ ਮੈਂ ਇਹਨੂੰ ਗੱਡੀ ਫੜਾਈ, ਮੈਂ ਕਿਹਾ ਚਲੋ ਖੁੱਲ੍ਹੇ ਡੁੱਲੇ ਰੋਡ 'ਤੇ ਇਹਨੂੰ ਫੜਾਉਂਦੇ ਹਾਂ ਗੱਡੀ, ਵੀ ਦੇਖਦੇ ਹਾਂ।
ਕਿੰਨੇ ਚੱਕੀ ਗੱਡੀ ਸੀ?
ਚੌਦਾਂ ਟਾਇਰੀ ਗੱਡੀ ਸੀ, ਚੌਦਾਂ ਟਾਇਰੀ ਗੱਡੀ ਇਹਨੂੰ ਫੜਾਈ, ਫਿਰ ਉੱਥੇ ਚਲਾਈ ਇਹਨੇ।
ਅੱਛਾ ਅੱਛਾ, ਵਧੀਆ ਚਲਾ ਲਈ ਸੀ?
ਹਾਂ ਜੀ, ਖੁੱਲ੍ਹੇ ਡੁੱਲੇ ਰੋਡ ਕਰਕੇ ਉੱਥੇ ਪਹਿਲਾਂ ਪਹਿਲਾਂ ਤਾਂ ਚਲਾ ਲਈ ਇਹਨੇ, ਤੇ ਫਿਰ ਜਿਹੜੇ ਛੋਟੇ ਰੋਡ ਆ ਉਹ 'ਤੇ ਥੋੜ੍ਹਾ ਜਿਹਾ ਔਖਾ ਹੁੰਦਾ ਸੀ ਇਹਨੂੰ।
ਹੂੰ।
ਅੱਛਾ।
ਉਹ ਗੇੜਾ ਅਸੀਂ ਇੱਕੋ ਲਾਇਆ ਜੀ।
ਅੱਛਾ।
ਤੇ ਫਿਰ ਇਹ ਮੈਨੂੰ ਕਹਿਣ ਲੱਗੀ ਨਹੀਂ ਬਾਹਰ ਨਹੀਂ ਠੀਕ ਹੈਗਾ, ਵੀ ਆਪਾਂ ਇੱਥੇ ਲੋਕਲ ਟਿੱਪਰ ਚਲਾਉਂਦੇ ਹਾਂ।
ਹੂੰ ਹੂੰ
ਫਿਰ ਟਿੱਪਰ ਤੇ ਆਏ ਸੀ।
ਅੱਛਾ, ਟਿੱਪਰ ਤੇ ਤੁਸੀਂ ਇਹਨਾਂ ਤੁਸੀਂ ਇਹਨਾਂ ਨਾਲ ਹੀ ਜਾਂਦੇ ਹੁੰਦੇ ਹੋ?
ਹਾਂਜੀ।
ਹਾਂਜੀ, ਨਾਲ ਹੀ ਜਾਂਦੀ ਹਾਂ ਜੀ।
ਅੱਛਾ ਅੱਛਾ, ਤੁਸੀਂ ਇਹਨਾਂ ਦੇ ਨਾਲ ਗਏ ਜਦੋਂ ਅ ਪਹਿਲੀ ਵਾਰ ਤੁਸੀਂ ਆਪ ਚਲਾਇਆ ਇਹ, ਤੇ ਕਦੇ ਇਹ ਹੋਇਆ ਵੀ ਲੋਕਾਂ ਨੇ ਤੁਹਾਨੂੰ ਗੰਦੀ ਨਜ਼ਰ ਨਾਲ ਦੇਖਿਆ ਹੋਵੇ ਵੀ ਇਹ ਕਿ- ਅਹ ਕਿਹੜੀ ਜਨਾਨੀ ਨੂੰ ਚੜਾਈ ਫਿਰਦਾ ਜਾਂ ਕਿਹੜੀ ਕੁੜੀ ਨੂੰ ਇਹ ਵਿੱਚ ਚੜਾਈ ਫਿਰਦਾ ਹੈਗਾ?
ਬਹੁਤ ਜਾਣਿਆਂ ਨੇ ਦੇਖਿਆ ਵੀਰ ਜੀ, ਬਹੁਤ ਜਾਣੇ ਏਦਾਂ ਦੇ ਲੋਕ ਆ।
ਕੋਈ ਗੱਲ ਹੋਈ ਹੋਵੇ ਇਹੋ ਜੀ?
ਹਾਂਜੀ, ਬਹੁਤ ਜਾਣਿਆਂ ਨੇ। ਕਿਸੇ ਨੇ, ਇੱਕ ਡਰਾਈਵਰ ਨੇ ਆ ਕੇ ਮੇਰੀ ਟਾਕੀ ਵੀ ਖੋਲ ਲਈ ਸੀਗੀ।
ਹੂੰ
ਮੈਨੂੰ ਪੁੱਛਿਆ ਤੂੰ ਕੌਣ ਆ? ਮੈਂ ਕਿਹਾ ਉਹਨਾਂ ਨੂੰ ਪੁੱਛੋ ਵੀ ਮੈਂ ਕੌਣ ਆ।
ਹੂੰ
ਤੇ ਮੈਂ ਫਿਰ ਬਾਅਦ ਚ ਕਹਿੰਦੇ ਉਹ ਦੂਸਰੇ ਡਰਾਈਵਰ ਨੂੰ ਬੁਲਾ ਲਿਆ ਆ ਵੀ ਉਹ ਚ ਕੁੜੀ ਆ।
ਹੂੰ
ਫਿਰ ਮੈਂ ਉਹਨੂੰ ਦੱਸਿਆ, ਮੈਂ ਕਿਹਾ ਮੈਂ ਉਹਦੀ ਵਾਈਫ ਆ, ਵੀ ਮੈਂ ਗੱਡੀ ਚਲਾਉਂਦੀ ਆ। ਤੇ ਕਹਿੰਦੇ ਕੁੜੀ ਗੱਡੀ 'ਚ ਕੀ ਕਰਦੀ ਆ?
ਇਹਨਾਂ ਨੂੰ ਕਹਿੰਦੇ?
ਤੇ ਮੈਨੂੰ ਹੀ ਕਹਿੰਦੇ, ਇਹ ਹੋਟਲ ਤੇ ਗਏ ਸੀਗੇ ਰੋਟੀ ਲੈਣ ਮੇਰੇ ਵਾਸਤੇ। ਇਹ ਕਹਿੰਦੇ ਰੋਟੀ ਲੈ ਆਵਾਂ, ਵੀ ਅੱਜ ਰੋਟੀ ਘਰੋਂ ਲੈ ਕੇ ਨਹੀਂ ਆਏ, ਪੈਕ ਕਰਾਉਣ ਗਏ ਸੀ।
ਕਿੱਥੇ ਦੀ ਗੱਲ ਹੈ ਭੈਣੇ?
ਇਹ ਹਿਮਾਚਲ ਦੀ ਆ ਜੀ।
ਅੱਛਾ
ਆਪਣੇ ਹਿਮਾਚਲ 'ਚ ਗੋਂਦਪੁਰ ਪੈਂਦਾ ਜੀ।
ਅੱਛਾ, ਉਹਨਾਂ ਨੇ ਗੱਡੀ ਖੋਲੀ ਫਿਰ?
ਗੋਂਦਪੁਰ।
ਹਾਂਜੀ, ਉਹਨਾਂ ਨੇ ਗੱਡੀ ਖੋਲੀ ਤੇ ਫਿਰ ਮੈਂ ਇਹਨਾਂ ਨੂੰ, ਅੰਕਲ ਸੀਗੇ, ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਅੰਕਲ ਜੀ ਉਹਨਾਂ ਨੂੰ ਬੁਲਾਇਓ ਵੀ ਇੱਦਾਂ ਇੱਦਾਂ ਗੱਲ ਹੋ ਗਈ। ਫਿਰ ਇਹ ਆਏ, ਫਿਰ ਇਹਨਾਂ ਨੇ ਪੁੱਛਿਆ ਤੇ ਫਿਰ ਉਹ ਮੁੱਕਰ ਗਏ, ਅਸੀਂ ਤਾਂ ਗਲਤ ਕੁਛ ਨਹੀਂ ਗਿਆ।
ਨਹੀਂ, ਤੁਹਾਨੂੰ ਡਰ ਨਹੀਂ ਲੱਗਿਆ ਹੈਗਾ?
ਮੈਨੂੰ ਡਰ ਲੱਗਿਆ, ਮੈਂ ਕੁੰਡੀ ਕੋਲ ਹੀ ਰੱਖ ਲਈ ਸੀਗੀ ਵੀਰੇ। ਮੈਨੂੰ ਡਰ ਲੱਗਿਆ ਸੀਗਾ, ਜਿਹੜੀ ਟਾਇਰ
ਕਿਹੜੀ ਕੁੰਡੀ?
ਟਾਇਰ ਖੜਕਾਉਣ।
ਖੜਕਾਣੇ ਵਾਲੀ ਕੁੰਡੀ ਹੈ ਨਾ, ਉਹ ਮੈਂ ਕੋਲ ਹੀ ਰੱਖੀ ਵੀ ਤੀ।
ਹਾਂ।
ਮੈਂ ਕਿਹਾ ਜੇ ਕੁਛ ਕਿਹਾ ਤਾਂ ਮੈਂ ਮਾਰ ਦੇਣੀ, ਮੈਂ ਪਰਵਾਹ ਨਹੀਂ ਕਰਨੀ।
ਅੱ- ਅੱਛਾ, ਤੁਹਾਨੂੰ ਇਹ ਲੱਗਦਾ ਸੀ ਵੀ ਤੁਹਾਡੇ ਤੇ ਉਹ ਮਾੜੀ ਨਜ਼ਰ ਨਜ਼ਰ ਰੱਖਣ ਵਾਲੇ ਲੋਕ ਸੀ?
ਹਾਂਜੀ। ਹਾਂਜੀ ਹਾਂਜੀ ਹਾਂਜੀ, ਗਲਤ ਨਜ਼ਰ ਵਾਲੇ ਸੀਗੇ ਜੀ।
ਅੱਛਾ,
ਹਾਂਜੀ।
ਫਿਰ ਉਦੋਂ ਬਾਅਦ ਵੀ ਤੁਸੀਂ ਜਾਂਦੇ ਰਹੇ?
ਉਹ ਤੋਂ ਬਾਅਦ ਵੀ ਜਾਂਦੀ ਰਹੀ ਮੈਂ।
ਅੱਛਾ ਬਾਈ, ਉਹ ਜਦੋਂ ਆਏ ਇਹਨਾਂ ਨੇ ਤੁਹਾਨੂੰ ਫੋਨ ਕਰਤਾ?
ਹਾਂਜੀ ਹਾਂਜੀ।
ਅੱਛਾ, ਫਿਰ?
ਜੀ ਉੱਥੇ ਫੋਨ ਨਹੀਂ ਚੱਲਦਾ ਜੀ। ਉਹ ਨਾ ਖੱਡ ਜੀ ਦੇ ਵਿੱਚ ਜਾ ਕੇ ਕ੍ਰੈਸ਼ਰ ਆ ਉਹ, ਤੇ ਉਹ ਯਾਨੀ ਡਾਕਟਰ ਦਾ ਕ੍ਰੈਸ਼ਰ ਵੱਜਦਾ ਉਹ, ਤੇ ਉੱਥੇ ਨਾ ਗੱਡੀ ਭਰਨ ਨੂੰ ਯਾਨੀ ਥੋੜ੍ਹਾ ਟਾਈਮ ਲੱਗ ਜਾਂਦਾ, ਤੇ ਮੈਂ ਗੱਡੀ ਖੜਾ ਕੇ ਉੱਥੇ ਵਾਈਫਾਈ ਨਹੀਂ ਕਨੈਕਟ ਹੁੰਦਾ ਹੈਗਾ, ਗੱਲ ਨਹੀਂ ਹੁੰਦੀ ਹੈਗੀ।
ਹਾਂ। ਹੂੰ
ਤੇ ਮੈਂ ਵਾਈਫਾਈ ਕਨੈਕਟ ਕਰਨ ਚਲਿਆ ਗਿਆ। ਵਾਈਫਾਈ ਕਨੈਕਟ ਕਰਕੇ ਮੈਨੂੰ ਮੈਂ ਕਰਦਾ ਸੀ ਉੱਥੇ ਜਾਨੂੰ, ਮੈਨੂੰ ਕਿਸੇ ਬੰਦੇ ਨੇ ਆ ਕੇ ਦੱਸਿਆ ਵੀ ਤੇਰੀ ਘਰ ਦੀ ਬੁਲਾਉਂਦੀ ਤੈਨੂੰ, ਵੀ ਉੱਥੇ ਕੋਈ ਦੋ ਚਾਰ ਬੰਦੇ ਖੜੇ ਆ, ਵੀ ਕੋਈ ਗੱਲਬਾਤ ਹੋਈ ਆ ਵੀ ਜਾ।
ਹੂੰ
ਜਦ ਮੈਂ ਗਿਆ ਉੱਥੇ ਤੇ ਫਿਰ ਇਹਨੇ ਮੈਨੂੰ ਦੱਸਿਆ, ਜਦ ਉਹ ਚਲੇ ਗਏ ਸੀ।
ਹੂੰ ਅੱਛਾ।
ਤੇ ਉਹ ਮੈਂ ਦੂਰ ਸੀਗਾ ਥੋੜ੍ਹਾ ਜਿਹਾ ਜਿੱਥੇ ਵਾਈਫਾਈ ਲੱਗਿਆ ਸੀ ਉਹਨਾਂ ਦਾ, ਤੇ ਉਹ ਜਾਨੂੰ ਹੋਟਲ ਤੇ ਆ ਕੇ ਰੋਟੀ ਖਾਣ, ਤੇ ਮੈਂ ਜਦ ਗਿਆ ਜਾ ਕੇ ਇਹਨੂੰ ਪੁੱਛਿਆ, ਫਿਰ ਇਹਨੇ ਮੈਨੂੰ ਦੱਸਿਆ ਵੀ ਇੱਦਾਂ ਇੱਦਾਂ ਕਰਕੇ ਇਹਨਾਂ ਨੇ ਮੇਰੀ ਟਾਕੀ ਖੋਲ੍ਹੀ ਆ, ਵੀ ਮੈਨੂੰ ਪੁੱਛਦੇ ਸੀ ਤੂੰ ਕੌਣ ਆ, ਵੀ ਇਹਨੇ ਦੱਸਿਆ ਵੀ ਭਾਈ ਮੈਂ ਉਹਨਾਂ ਦੀ ਵਾਈਫ ਆ।
ਹੂੰ ਹੂੰ ਹੂੰ
ਤੇ ਕਹਿੰਦੇ ਫੇਰ ਉਹ ਗਲਤ ਨਜ਼ਰੀਏ ਨਾਲ ਦੇਖਦੇ ਸੀ ਵੀ ਸਾਨੂੰ ਲੱਗਦੀ ਤਾਂ ਤੂੰ ਹੈ ਨਹੀਂ।
ਹੂੰ
ਤੇ ਫੇਰ ਉਹ ਇੱਕ ਜਾਣਾ ਇੱਕ ਦੂਜੇ ਨੂੰ ਬੁਲਾ ਕੇ ਲੈ ਕੇ ਗਿਆ, ਦੋ ਤਿੰਨ ਜਾਣੇ ਜਾਣੀ ਹੋ ਗਏ ਉਹ।
ਅੱਛਾ।
ਤੇ ਉਹ ਆਲਾ ਦੁਆਲਾ ਵੀ ਦੇਖਦੇ ਸੀ, ਤੇ ਦੇਖਦੇ ਦੇਖਦੇ ਜਾਣੀ ਉਹ ਚਲੇ ਗਏ ਉੱਥੋਂ।
ਅੱਛਾ।
ਫਿਰ ਮੈਂ ਜਾ ਕੇ ਉਹਨਾਂ ਨੂੰ ਪੁੱਛਿਆ, ਫਿਰ ਸਾਡੀ ਲੜਾਈ ਹੋਈ ਉੱਥੇ ਖਾਸੀ, ਹੱਥੋਂ ਪਾਈ ਵੀ ਹੋਈ ਸਾਡੀ।
ਅੱਛਾ।
ਕੰਡਾ ਕਰਾਉਂਦੇ ਸੀਗੇ ਤੇ ਉਹਨੇ ਗਾਲ ਕੱਢਤੀ ਸੀਗੀ, ਗਾਲ ਕੱਢੀ ਤੇ ਇਹ ਹਜੇ ਬਹਿਸਦੇ ਹੀ ਆ, ਮੈਂ ਚੱਕੀ ਕੁੰਡੀ ਠੋਕਤੀ ਉਹਦੇ।
ਨਹੀਂ,
ਮੈਂ ਕਿਹਾ ਤੁਸੀਂ ਕਿੱਦਾਂ ਗਾਲ ਕੱਢੀ, ਵੀ ਤੁਸੀਂ ਕਿਉਂ ਗਾਲ ਗਲਤ ਕਿਉਂ ਬੋਲੇ ਆ? ਤੇ ਪੈਂਦੇ ਕਹਿੰਦਾ ਤੂੰ ਕੌਣ ਆ? ਮੈਂ ਕਿਹਾ ਤੈਨੂੰ ਦਿਖਦਾ ਨੀ ਕੌਣ ਆ, ਮੈਂ ਇਹਦੀ ਘਰ ਵਾਲੀ ਆ, ਵਾਈਫ ਆ ਮੈਂ ਇਹਦੀ। ਤੇ ਮੈਨੂੰ ਕਹਿੰਦਾ ਤੂੰ ਕੀ ਕਰ ਲੂੰਗੀ? ਮੈਂ ਕਿਹਾ ਫਿਰ ਆ ਜਾ, ਤੈਨੂੰ ਅੱਗੇ ਮੈਂ ਦੱਸਦੀ ਆ ਕੀ ਕਰਦੀ ਆ। ਤੇ ਮੈਂ ਕੁੰਡੀ ਕਾਂਡੀ ਮਾਰੀ, ਉੱਥੇ ਕਾਫੀ ਜ਼ਿਆਦਾ ਲੜਾਈ ਲੜੂਈ ਹੋ ਗਈ, ਬਹਿਸ ਬੂਸ ਹੋਈ, ਜਾਣੀ ਸਾਡਾ ਥਾਣੇ ਤੱਕ ਕੰਮ ਪਹੁੰਚ ਗਿਆ।
ਅੱਛਾ, ਤੁਸੀਂ ਇੱਕ ਵਾਰ ਹੋ ਗਿਆ, ਚੱਲ ਦੋ ਵਾਰ ਹੋ ਗਿਆ, ਫਿਰ ਤੁਸੀਂ ਇਹਨਾਂ ਨੂੰ ਨਹੀਂ ਆਖਿਆ ਵੀ ਤੂੰ ਘਰੇ ਰਿਹਾ ਕਰ ਭਾਈ?
ਹਾਂਜੀ
ਪਹਿਲਾਂ ਤਾਂ ਇਹ ਵੀ ਡਰ ਗਈ ਸੀ, ਕਹਿੰਦੀ ਸੀ ਮੈਂ ਘਰੇ ਰਹੂੰਗੀ।
ਹੂੰ
ਫਿਰ ਹੌਲੀ ਹੌਲੀ ਕਰਦੇ ਕਰਦੇ ਮੈਂ ਕਿਹਾ ਵੀ ਇਹ ਤਾਂ ਸਾਹਮਣਾ ਕਰਨਾ ਹੀ ਪੈਣਾ, ਜਦੋਂ ਗੱਡੀ ਚਲਾਉਣੀ ਆ।
ਹੂੰ
ਕਹਿੰਦੀ ਮੈਂ ਆਪਣੇ ਪਾਪਾ ਦਾ ਸੁਪਨਾ ਪੂਰਾ ਕਰਨਾ ਤਾਂ ਤੈਨੂੰ ਜਾਣਾ ਹੀ ਪੈਣਾ, ਸੁਪਨਾ ਪੂਰਾ ਕਰਨ ਲਈ ਤਾਂ ਫਿਰ ਤੈਨੂੰ ਡਰਾਈਵਰੀ ਕਰਨੀ ਹੀ ਪੈਣੀ ਹੈ ਨਾ।
ਹੂੰ ਅੱਛਾ।
ਵੀ ਇੱਦਾਂ ਦਾ ਫਿਰ ਹੁਣ ਬਹੁਤ ਔਕੜ ਆਉਣੀਆਂ ਨੇ, ਵੀ ਹੌਲੀ ਹੌਲੀ ਆਪਾਂ ਚਲੋ ਆਪਾਂ ਇੰਸਟਾ 'ਤੇ ਵੀਡੀਓ ਵੀ ਪਾਉਂਦੇ ਹਾਂ, ਹੌਲੀ ਹੌਲੀ ਲੋਕ ਆਪਾਂ ਨੂੰ ਜਾਣਨ ਲੱਗਦੇ ਆ, ਹੌਲੀ ਹੌਲੀ ਕਰਕੇ ਜਾਣਨਗੇ ਹੀ ਲੋਕ, ਲੋਕਾਂ ਨੂੰ ਪਤਾ ਲੱਗੂਗਾ ਵੀ ਇਹ ਕੁੜੀ ਗੱਡੀ ਚਲਾਉਂਦੀ ਆ।
ਹੂੰ ਹੂੰ
ਫਿਰ ਇਹਨੂੰ ਲੈ ਗਿਆ ਮੈਂ ਨਾਲ, ਲਾ ਕੇ ਲੈ ਕੇ ਜਾਂਦਾ ਰਿਹਾ। ਫਿਰ ਤਾਂ ਮੈਂ ਫਿਰ ਮੈਂ ਛੱਡਿਆ ਨਹੀਂ ਘਰੇ, ਫਿਰ ਤਾਂ ਮੈਂ ਜਿਹੜਾ ਕੁਛ ਹੁੰਦਾ ਹੋਈ ਜਾਵੇ, ਹੁਣ ਰੈਗੂਲਰ ਲੈ ਕੇ ਜਾਣ ਲੱਗ ਗਿਆ।
ਅੱਛਾ। ਅੱਛਾ, ਕੋਈ ਰੋਟੀ ਪਾਣੀ ਦਾ ਹੁੰਦਾ ਉਹ ਫਿਰ ਇਹ ਆਪ ਬਣਾਉਂਦੇ ਤੁਹਾਡੇ ਨਾਲ?
ਰੋਟੀ ਤਾਂ ਜਿਵੇਂ ਮੰਨ ਲਓ ਜੀ ਹਾਂ ਘਰੋਂ ਬਣਾ ਕੇ ਲੈ ਜਾਂਦੇ ਜੀ ਅਸੀਂ, ਸਾਡਾ ਟਿੱਪਰ 'ਤੇ ਤਾਂ ਰੋਜ਼ ਦਾ ਗੇੜਾ ਹੁੰਦਾ।
ਹੂੰ ਹੂੰ ਕਿੱਥੇ ਨੂੰ ਚੱਲਦੇ ਹੋ ਤੁਸੀਂ?
ਪਰ ਅਸੀਂ ਹਿਮਾਚਲ ਚੱਲਦੇ ਹਾਂ ਜੀ।
ਰੋਜ਼?
ਹਾਂਜੀ, ਰੋਜ਼ ਹਿਮਾਚਲੋਂ ਭਰ ਕੇ ਆਉਂਦੇ ਹਾਂ ਅਸੀਂ, ਉਰੇ ਪੰਜਾਬ ਹੀ ਖਾਲੀ ਕਰਦੇ ਹਾਂ।
ਇਹ ਨਾਲ ਹੀ ਹੁੰਦੇ ਆ?
ਹਾਂਜੀ।
ਅੱਛਾ, ਕਦੇ ਇਹੋ ਜਿਹਾ ਸ- ਮੌਕਾ ਬਣਿਆ ਹੋਵੇ ਤੁਸੀਂ ਜਮੀ ਡਰ ਗਏ ਹੋਵੋ ਵੀ ਅੱਜ ਅ, ਬਹੁਤ ਔਖਾ ਗਾ, ਕਦੇ ਹਨੇਰਾ ਹੋ ਜਾਂਦਾ, ਸਵੇਰਾ ਹੋ ਜਾਂਦਾ ਰੋਡਾਂ ਤੇ ਚੱਲਦਿਆਂ ਨੂੰ?
ਹਾਂਜੀ, ਮੈਂ ਜਿੱਦਾਂ ਚੜਾਈਆਂ ਤਰਾਈਆਂ ਆਉਂਦੀਆਂ, ਇਹ ਮੋੜਦੇ ਐ ਕਰਕੇ ਮੈਂ ਡਰ ਗਈ ਸੀ।
ਕਲ
ਮੈਂ ਕਿਹਾ ਅੱਜ ਤੋਂ ਬਾਅਦ ਇਹਨਾਂ ਨੂੰ ਮੈਂ ਕਈ ਵਾਰ ਕਹਿ ਵੀ ਦਿੰਦੀ ਹੁੰਦੀ ਆ, ਮੈਂ ਤੁਹਾਡੇ ਨਾਲ ਜਾਣਾ ਨਹੀਂ, ਮੈਨੂੰ ਡਰ ਲੱਗਦਾ।
ਨਹੀਂ ਉਹ ਤਾਂ
ਹੂੰ
ਇਹ ਕਹਿੰਦਾ ਤੂੰ ਡਰਦੀ ਆ, ਫਿਰ ਇੱਕ ਚੀਜ਼ ਤੂੰ ਸਿੱਖਣੀ ਵੀ ਆ, ਇੱਕ ਤੂੰ ਡਰਦੀ ਵੀ ਆ। ਫਿਰ ਹੌਲੀ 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 ਆਦਤ ਪੈ ਗਈ, ਫਿਰ ਸਿੱਖ ਕਹਿਣ ਦਾ ਮਤਲਬ ਵੀ ਉਹ ਹੋ ਗਿਆ, ਦਿਲ ਡਰ ਨੂੰ ਹਟ ਗਿਆ।
ਘਾਟ ਪੈਂਦਾ ਗੜ੍ਹਸ਼ੰਕਰ ਤੋਂ ਅੱਗੇ ਇੱਕ ਦਸ ਕੁ ਕਿਲੋਮੀਟਰ ਅੱਗੇ ਜਾ ਕੇ, ਉਹ ਘਾਟ ਦੇ ਵਿੱਚ ਮੋੜ ਨੇ, ਉੱਥੇ ਨਾ ਗੱਡੀਆਂ ਪਲਟ ਜਾਂਦੀਆਂ ਜੀ।
ਹੂੰ
ਜਾਣੀ ਜਿਹੜੀਆਂ ਓਵਰ ਸਪੀਡ ਗੱਡੀਆਂ ਉੱਪਰੋਂ ਆਉਂਦੀਆਂ, ਬ੍ਰੇਕ ਛੱਡ ਦਿੰਦੀਆਂ ਨੇ, ਗੱਡੀਆਂ ਪਲਟ ਜਾਂਦੀਆਂ। ਜਦੋਂ ਗੱਡੀਆਂ ਪਲਟੀਆਂ ਹੋਈਆਂ ਉੱਥੇ ਦੇਖਦੀ ਸੀ, ਉਦੋਂ ਡਰ ਜਾਂਦੀ ਸੀ। ਉਦੋਂ ਇਹ ਕਹਿ ਦਿੰਦੀ ਵੀ ਗੱਡੀਆਂ ਪਲਟਦੀਆਂ, ਆਪਾਂ ਵੀ ਭਰੀ ਜਾਂਦੇ। ਸਾਡੀ ਵੀ ਗੱਡੀ ਨੇ ਇੱਕ ਵਾਰੀ ਬ੍ਰੇਕ ਛੱਡੀ ਉੱਥੇ,
ਹੂੰ
ਪਰ ਅਸੀਂ
ਅਸੀਂ ਵੀ ਜਾਣੀ ਮਰਨੋਂ ਹੀ ਬਚੇ ਸੀਗੇ, ਗੱਡੀ ਲੈਦਰਾਂ 'ਚੋਂ ਧੂੰਆਂ ਨਿਕਲ ਗਿਆ ਸੀਗਾ ਤੇ ਉਦੋਂ ਵੀ ਡਰ ਗਈ ਸੀ ਇਹ।
ਹੂੰ ਹੂੰ ਅੱਛਾ, ਤੁਸੀਂ ਇਹ ਦੱਸਿਓ ਮੈਨੂੰ, ਕਦੇ ਅਹ, ਤੁਹਾਡੇ ਨਾਲ ਹਨੇਰੇ ਸਵੇਰੇ ਵਾਰਦਾਤ ਹੋਈ ਹੋਵੇ, ਕਦੇ ਇਹੋ ਜਿਹਾ ਕੋਈ ਮਾਹੌਲ ਹੋਇਆ ਹੋਵੇ, ਜਿਵੇਂ ਉਹ ਪਹਿਲਾਂ ਆਖਿਆ ਵੀ ਅਹ, ਚੰਗੇ ਲੋਕ ਵੀ ਹੁੰਦੇ ਆ ਸੜਕਾਂ ਤੇ, ਮਾੜੇ ਲੋਕ ਵੀ ਹੁੰਦੇ ਆ, ਹਨਾ?
ਹਾਂਜੀ ਹਾਂਜੀ, ਏਦਾਂ ਦਾ ਹਜੇ ਤਾਂ ਜ਼ਿੰਦਗੀ 'ਚ ਕੁਛ ਨਹੀਂ ਹੋਇਆ, ਜਾਣੀ ਪਹਿਲਾਂ ਉੱਥੇ ਹੀ ਹੋਇਆ ਜੋ ਹੋਇਆ, ਮੁੜ ਕੇ ਨਹੀਂ।
ਅੱਛਾ, ਇੱਕ ਵਾਰ ਤੁਸੀਂ ਦੱਸਦੇ ਵੀ ਤੁਹਾਨੂੰ ਪੁਲਿਸ ਵਾਲੇ ਨੇ ਘੇਰ ਲਿਆ ਸੀਗਾ, ਉਹ ਕਹਿੰਦੇ ਵੀ ਇਹ ਜਨਾਨੀ ਕਿਹੜੀ ਚਾੜੀ ਫਿਰਦਾ ਹਨਾ ਤੂੰ, ਤੁਹਾਨੂੰ ਤੁਹਾਨੂੰ ਰੋਕ ਲਿਆ ਸੀ, ਇਹ ਪੁਲਿਸ
ਹਾਂਜੀ,
ਹਾਂਜੀ,
ਵਾਲਿਆਂ ਨੇ ਗਾਹਾਂ ਜਾ ਕੇ ਗੱਲ ਪੈ ਗਈ, ਕੀ ਗੱਲਬਾਤ ਸੀ ਭੈਣੇ ਉਹ?
ਉਹ ਸ਼ਾਮ ਬਾਰਡਰ 'ਤੇ ਹੋਇਆ ਸੀਗਾ ਜੀ।
ਉਹ ਸ਼ਾਮ ਬਾਰਡਰ ਤੇ ਹੋਇਆ ਸੀ ਜਦੋਂ ਅਸੀਂ ਸ਼ਾਮ ਬਾਰਡਰ ਤੇ ਗਏ ਸੀਗੇ, ਉੱਥੇ ਕਿਸੇ ਡਰਾਈਵਰ ਨੇ ਹੀ ਦੇਖ ਲਿਆ ਸੀ ਨਾਲ ਦੇ ਨੇ ਮੈਨੂੰ ਗੱਡੀ 'ਚ, ਪਤਾ ਵੀ ਨਹੀਂ ਲੱਗਣਾ ਸੀ ਪੁਲਿਸ ਵਾਲਿਆਂ ਨੂੰ।
ਕੀ ਗੱਲ ਸੀ ਉਹ?
ਗੱਡੀ 'ਚ ਉਹਨਾਂ ਨੇ ਡਰਾਈਵਰ ਨੇ ਦੇਖ ਲਿਆ, ਉਹਨੇ ਅੱਗੇ ਜਾ ਕੇ ਕਹਿਤਾ ਵੀ ਉਹ 'ਚ ਜਨਾਨੀ ਆ।
ਕਿਹਨਾਂ ਨੂੰ ਕਹਤਾ?
ਤੇ ਸ਼ਾਮ ਬਾਰਡਰ ਤੇ ਪੁਲਿਸ ਵਾਲਿਆਂ ਨੂੰ।
ਅੱਛਾ।
ਤੇ ਇਹ ਹਜੇ ਜਾਣੀ ਉਹਨਾਂ ਨੇ ਗੱਡੀ ਰੋਕ ਲਈ ਸਾਡੀ, ਘੇਰ ਲਈ, ਉਹ ਕਹਿੰਦੇ ਵੀ ਵਿੱਚ ਕੁੜੀ ਆ।
ਤੇ ਇਹ ਹਜੇ ਗੱਲਬਾਤ ਹੀ ਕਰਦੇ ਆ, ਖੜੇ ਹੀ ਆ, ਤੇ ਮੈਂ ਵਿੱਚੋਂ ਉਤਰੀ, ਛਾਲ ਮਾਰੀ, ਮੈਂ ਆ ਗਈ ਥੱਲੇ। ਮੈਂ ਕਿਹਾ ਹਾਂਜੀ ਦੱਸੋ ਕੀ ਪ੍ਰੋਬਲਮ ਆ, ਵੀ ਕੀ ਆ ਦੱਸੋ।
ਪੁਲਿਸ ਵਾਲੇ ਨੂੰ ਆਖਿਆ?
ਹਾਂਜੀ, ਤੇ ਉਹ ਕਹਿੰਦੇ ਵੀ ਤੁਸੀਂ ਕੌਣ? ਮੈਂ ਕਿਹਾ ਮੈਂ ਇਹਦੀ ਵਾਈਫ। ਤੇ ਕਹਿੰਦੇ ਅੱਛਾ ਜੀ, ਕਹਿੰਦੇ ਕਿੱਥੋਂ? ਮੈਂ ਕਿਹਾ ਪੰਜਾਬ ਤੋਂ।
ਹੂੰ
ਕਹਿੰਦੇ ਠੀਕ ਆ ਜੀ, ਤੇ ਸਾਨੂੰ ਕਹਿੰਦੇ ਪ੍ਰੂਫ ਦੇ ਦਿਓ। ਮੈਂ ਕਿਹਾ ਹਾਂਜੀ ਕੀ ਪ੍ਰੂਫ ਚਾਹੀਦਾ? ਤੇ ਫਿਰ ਕਹਿੰਦੇ ਰਹਿਣ ਦਿਓ, ਤੇ ਫਿਰ ਕਹਿੰਦੇ ਤੁਸੀਂ ਜਾਓ ਕੋਈ ਨਾ। ਫਿਰ ਜਾਣੀ ਸਾਰੇ ਖੁਸ਼ ਹੋ ਗਏ, ਭੇਜਤਾ ਉਹਨਾਂ ਨੇ, ਸਾਨੂੰ ਕੁਛ ਨਹੀਂ ਕਿਹਾ।
ਹੂੰ ਅੱਛਾ, ਇਹ ਜਿੰਨੀ ਲਾਈਨ ਦੇਖਣ ਨੂੰ ਸੌਖੀ ਲੱਗਦੀ ਹੈ ਉਨੀ ਸੌਖੀ ਹੈਗੀ ਆ ਬਾਈ ਇਹ? ਇੱਕ ਬਾਹਰਲੇ ਮੁਲਕਾਂ 'ਚ ਤਾਂ ਚਲੋ ਹੈਗਾ, ਗਾਣੇ ਵੀ ਬਣ ਗਏ ਹਨਾ ਵੀ ਤੇਰੇ ਨਾਲ ਹੀ ਮੈਂ ਚੱਲੂੰਗੀ ਟਰੱਕ ਤੇ, ਤੇ ਪਰ ਪੰਜਾਬ ਦੇ ਵਿੱਚ ਕਰਨਾ ਜਾਂ ਭਾਰਤ ਦੇ ਵਿੱਚ ਇਹ ਚੀਜ਼ ਕਰਨੀ ਬਹੁਤ ਔਖੀ ਆ ਹਨਾ।
ਹਾਂਜੀ ਹਾਂਜੀ
ਤੇ ਆਪਣੀ ਪਤਨੀ ਨੂੰ ਨਾਲ ਲੈ ਕੇ ਜਾਣਾ, ਸੁੰਨੇ ਹਾਈਵੇ ਨੇ, ਸੁੰਨੇ ਰੋਡ ਨੇ ਹਨਾ, ਰਾਤ ਨੂੰ ਖਾਲੀ ਹੋ ਜਾਂਦੇ ਆ, ਸੁੰਨੇ ਹੋ ਜਾਂਦੇ ਆ, ਫਿਰ ਤੁਹਾਨੂੰ ਇਹ ਚੀਜ਼ ਦਾ ਰਿਸਕ ਨਹੀਂ ਲੱਗਦਾ, ਡਰ ਨਹੀਂ ਲੱਗਦਾ ਇਹ ਚੀਜ਼ ਦਾ ਵੀ ਕੱਲ੍ਹ ਨੂੰ ਉੱਨੀ ਇੱਕੀ ਹੋ ਗਈ, ਕੋਈ ਇਹੋ ਜਿਹਾ ਬੰਦਾ ਸ਼ਰਾਬੀ ਹੋਇਆ, ਕੋਈ ਕਬਾਬੀ ਹੋਇਆ, ਇਹੋ ਜਿਹੀ ਕਿਸੇ ਨੇ ਗੱਲਬਾਤ ਕਰਤੀ?
ਹਾਂਜੀ ਹਾਂਜੀ ਇਹ ਸਾਨੂੰ ਇਸੇ ਕਰਕੇ ਤਾਂ ਅਸੀਂ ਗੱਡੀ ਛੱਡੀ ਸੀਗੀ ਬਾਹਰ ਨੂੰ ਜੋ ਚੱਲਦੇ ਸੀ ਨਾ ਅਸੀਂ, ਇੱਕ ਗੇੜਾ ਨਾਲ ਗਈ ਹੈ, ਇਹਨੇ ਸੁੰਨੇ ਸੁੰਨੇ ਰੋਡ ਦੇਖੇ ਜਿਹੜੇ, ਤਾਂ ਫਿਰ ਇਹ ਡਰ ਗਈ, ਕਹਿੰਦੀ ਵੀ ਬਾਹਰ ਨਹੀਂ ਜਾਣਾ ਹੈਗਾ, ਆਪਾਂ ਉਰੇ ਲੋਕਲ ਹੀ ਚਲਾਵਾਂਗੇ, ਵੀ ਲੋਕਲ ਟਿੱਪਰ ਹੀ ਚਲਾਉਂਦੇ ਹਾਂ, ਵੀ ਬਾਹਰ ਰੋਡ ਸੁੰਨੇ ਹੋ ਜਾਂਦੇ ਆ, ਬਾਈ ਚਾਂਸ ਗੱਡੀ ਆਪਣੀ ਖਰਾਬ ਹੋ ਗਈ, ਕੋਈ ਗੱਲਬਾਤ ਹੋ ਗਈ, ਵੀ ਇੱਥੇ ਆਪਣਾ ਕੋਈ ਵੀ ਨਹੀਂ ਹੈਗਾ, ਵੀ ਇਹ ਤੋਂ ਬਿਹਤਰ ਆ ਆਪਾਂ ਪੰਜਾਬ ਪੰਜਾਬ ਹੀ ਗੱਡੀ ਚਲਾਈਏ ਤਾਂ ਵਧੀਆ।
ਹੂੰ ਹੂੰ
ਤੇ ਫਿਰ ਮੈਂ ਟਿੱਪਰ ਆ ਲੱਗਿਆ ਸੀ ਚਲਾਉਣ ਲਈ।
ਆਹ ਟਿੱਪਰ ਚਲਾਉਣ ਲੱਗੇ।
ਹਾਂਜੀ, ਇਹ ਹਿਮਾਚਲ ਤੋਂ ਪੰਜਾਬ ਚੱਲਦੇ ਆ ਜੀ।
ਫਿਰ ਇਹ ਕਿੱਥੋਂ, ਪੰਜਾਬ ਤੋਂ ਹਿਮਾਚਲ? ਹਿਮਾਚਲ ਤੋਂ ਪੰਜਾਬ ਚੱਲਦੇ ਆ।
ਹਾਂਜੀ,
ਤੇ ਲੈ ਕੇ ਫਿਰ ਇਹ ਆਉਂਦੇ ਆ ਕਿ ਜਾਂਦੇ? ਤੁਸੀਂ ਬਾਰੀਆਂ ਕਿਵੇਂ ਬੰਨੀਆਂ ਹੋਈਆਂ ਨੇ ਵੀ ਲੈ ਕੇ ਤੂੰ ਆਏਂਗੀ ਜਾਂ ਜਾਂਦਾ ਹੋਇਆ ਮੈਂ ਲੈ ਕੇ ਜਾਊਂਗਾ?
ਇਹਨੂੰ ਮੈਂ ਜਾਂਦਾ ਜਾਂਦਾ ਫੜਾ ਦਿੰਦਾ ਜੀ, ਉੱਧਰੋਂ ਆਉਂਦੇ ਹੋਏ ਤਾਂ ਫਿਰ ਮੰਨ ਲਓ ਵੀ ਆਪਣਾ ਗੜ੍ਹਸ਼ੰਕਰ ਪਾਰ ਕਰਕੇ ਫਿਰ ਫੜਾਈ ਦੀ ਇਹਨੂੰ।
ਅੱਛਾ ਅੱਛਾ, ਉਹ ਚਲਾ ਲੈਂਦੇ ਪੂਰੀ ਇਹ?
ਹਾਂ, ਇਹ ਚਲਾ ਲੈਂਦੇ। ਉੱਧਰ ਥੋੜ੍ਹਾ ਜਿਹਾ ਯਾਨੀ ਘਾਟ ਪੈਂਦਾ ਤੇ ਇੱਕ ਐਂ ਵੀ ਥੋੜ੍ਹਾ ਜ਼ੋਰ ਹੁੰਦਾ ਉੱਧਰੋਂ ਕੰਮ ਦਾ ਜੀ।
ਹਾਂ, ਇੱਕ ਭਾਰ ਪਿਆ ਹੁੰਦਾ ਗੱਡੀ 'ਚ, ਭਾਰੀ ਹੁੰਦੀ ਹੈ ਹਨਾ।
ਹਾਂਜੀ, ਉੱਧਰੋਂ ਜ਼ੋਰ ਹੁੰਦਾ, ਗੱਡੀਆਂ ਬਹੁਤ ਹੁੰਦੀਆਂ ਨੇ, ਗੱਡੀਆਂ ਗਿਰਦੀਆਂ ਬਹੁਤ ਨੇ ਉੱਥੇ ਘਾਟ 'ਚ, ਉਹਦੇ ਕਰਕੇ ਨਹੀਂ ਫੜਾਉਂਦਾ ਫਿਰ ਉੱਥੇ।
ਹੂੰ। ਅੱਛਾ, ਤੁਸੀਂ ਬਾਰੀਆਂ ਬੰਨ ਰੱਖੀਆਂ ਨੇ ਵੀ ਆਉਂਦੇ ਹੋਏ ਮੈਂ ਚਲਾਉਂਗਾ, ਜਾਂਦੇ ਹੋਏ ਤੂੰ ਚਲਾ ਲਈ, ਹੈਂ?
ਹਾਂਜੀ ਹਾਂਜੀ ਹਾਂਜੀ।
ਤੁਹਾਨੂੰ ਡਰ ਨਹੀਂ ਲੱਗਦਾ ਹੈਗਾ?
ਨਹੀਂ ਵੀਰ ਜੀ, ਡਰ ਨਹੀਂ ਲੱਗਦਾ।
ਹੁਣ ਨਹੀਂ ਡਰ ਲੱਗਦਾ?
ਨਹੀਂ ਜੀ, ਹੁਣ ਨਹੀਂ ਲੱਗਦਾ।
ਪਹਿਲਾਂ ਪਹਿਲਾਂ ਲੱਗਦਾ ਸੀ, ਹੈਂ?
ਪਹਿਲਾਂ ਪਹਿਲਾਂ ਲੱਗਦਾ ਸੀ ਜੀ।
ਅੱਛਾ, ਜਿਹੜੇ ਬੱਚੇ ਹੁੰਦੇ ਆ, ਫਿਰ ਉਹ ਕਿੱਥੇ ਛੱਡ ਕੇ ਜਾਂਦੇ ਹੋ ਤੁਸੀਂ?
ਬੱਚੇ ਘਰ ਹੀ ਹੁੰਦੇ ਆ ਜੀ।
ਬੱਚੇ ਘਰੇ ਹੁੰਦੇ ਆ, ਫਿਰ ਉਹਨਾਂ ਨੂੰ ਰੋਟੀ ਪਾਣੀ ਦਾ?
ਹਾਂਜੀ, ਰੋਟੀ ਪਾਣੀ ਬਣਾ ਕੇ ਜਾਈਦੀ ਹੈ ਜੀ।
ਅੱਛਾ, ਕਿੰਨੇ ਵਜੇ ਜਾਂਦੇ ਹੋ ਤੇ ਕਿੰਨੇ ਵਜੇ ਘਰੇ ਆ ਜਾਂਦੇ ਹੋ?
ਹਾਂਜੀ, ਅਸੀਂ ਜਿੱਦਾਂ ਸ਼ਾਮ ਨੂੰ ਸਾਢੇ ਕੁ ਸੱਤ ਵਜੇ ਜਾਣਾ, ਦਸ ਗਿਆਰਾਂ ਵਜੇ ਘਰੇ ਆ ਜਾਣਾ ਰਾਤ ਨੂੰ।
ਰਾਤ ਨੂੰ ਘਰੇ ਆ ਜਾਣਾ, ਅਗਲੇ ਦਿਨ ਦੇ
ਨਹੀਂ ਨਹੀਂ,
ਨਹੀਂ, ਰਾਤ ਨੂੰ ਹੀ, ਉਸੇ ਰਾਤ ਨੂੰ ਆ ਜਾਣਾ।
ਜਿਵੇਂ ਅੱਜ ਗਈ ਚਾਰ ਵਜੇ ਪੰਜ ਵਜੇ ਨੂੰ, ਹਾਂਜੀ, ਤਾਂ ਦਸ ਗਿਆਰਾਂ ਵਜੇ ਬਾਰਾਂ ਵਜੇ, ਕਈ ਵਾਰ ਤੜਕਾ ਵੀ ਹੋ ਜਾਂਦਾ ਸੀ, ਤੜਕੇ ਤੜਕੇ ਵੀ ਤਿੰਨ ਚਾਰ ਵਜੇ ਵੀ ਆ ਜਾਂਦੇ ਆ।
ਸ਼ਾਮ ਨੂੰ? ਹੂੰ ਹਿਮਾਚਲ ਤੋਂ।
ਹਾਂਜੀ।
ਹਾਂਜੀ।
ਅੱਛਾ, ਤੁਹਾਨੂੰ ਇਹ ਇੱਕ ਸਰਦਰਦੀ ਤਾਂ ਨਹੀਂ ਲੱਗਦੀ ਹੈਗੀ?
ਨਾ ਜੀ, ਸਿਰਦਰਦੀ ਨਹੀਂ ਲੱਗਦੀ, ਇੰਨਾ ਟਾਈਮ ਹੋ ਗਿਆ ਹੁਣ ਡਰਾਈਵਰੀ ਕਰਦਿਆਂ ਨੂੰ, ਕੋਈ ਸਿਰਦਰਦੀ ਨਹੀਂ ਲੱਗਦੀ।
ਨਹੀਂ, ਆਪਣੀ ਪਤਨੀ ਨੂੰ ਨਾਲ ਲੈ ਕੇ ਜਾਣਾ ਇੱਕ ਜ਼ਿੰਮੇਵਾਰੀ ਬਣ ਜਾਂਦੀ ਹੈ।
ਨਹੀਂ ਨਹੀਂ, ਹੁਣ ਤਾਂ ਕੋਈ ਨਹੀਂ,
ਜੇ ਇਕੱਲਾ ਬੰਦਾ ਇਕੱਲਾ ਬੰਦਾ ਕਿਤੇ ਵੀ ਰੁਕ ਸਕਦਾ, ਖੜ ਸਕਦਾ, ਗੱਡੀ ਖਰਾਬ ਹੋ ਗਈ।
ਹੁਣ ਆਏ ਆ ਨਾ ਜੀ, ਹੌਲੀ ਹੌਲੀ ਹੁਣ ਸਾਰੇ ਜਾਣਨ ਲੱਗ ਗਏ ਨਾ ਜੀ।
ਹੂੰ
ਪਹਿਲਾਂ ਤਾਂ ਸਾਡੇ ਸ਼ਹਿਰ ਦੇ ਲੋਕ ਨਹੀਂ ਸੀ ਜਾਣਦੇ, ਹੁਣ ਤਾਂ ਬਾਕੀ ਜਿੰਨੀਆਂ ਵੀ ਉਰੇ ਸ਼ਹਿਰ ਦੀਆਂ ਸਾਡੀਆਂ ਕੰਪਨੀਆਂ ਜਿੰਨੀਆਂ ਵੀ ਗੱਡੀਆਂ ਚੱਲਦੀਆਂ ਨੇ, ਸਾਰੇ ਹੀ ਜਾਣਦੇ ਆ, ਸਾਰੇ ਮਾਲਕ ਜਾਣਦੇ ਆ, ਸਾਰੇ ਡਰਾਈਵਰ ਜਾਣਦੇ ਆ।
ਹੂੰ ਹੂੰ
ਹੁਣ ਤਾਂ ਆਉਂਦੇ ਜਾਂਦੇ ਮਿਲਦੇ ਜਾਂਦੇ ਰਹਿੰਦੇ ਆ। ਜਿਵੇਂ ਹੁਣ ਅਸੀਂ ਜਾਂਦੇ ਵੀ ਉੱਧਰ ਨੂੰ, ਜੇ ਕੱਲ੍ਹ ਕੋਈ ਉਨੀ ਇੱਕੀ ਹੋ ਵੀ ਜਾਂਦੀ ਆ ਤਾਂ ਸਾਡੇ ਸ਼ਹਿਰ ਦੀਆਂ ਗੱਡੀਆਂ ਦੀ ਲਾਈਨ ਲੱਗੀ ਆਉਂਦੀ ਹੁੰਦੀ ਉੱਧਰੋਂ, ਜਦੋਂ ਗੱਡੀਆਂ ਛੁੱਟਦੀਆਂ ਨੇ ਨਾ ਉੱਧਰੋਂ ਭਰ ਕੇ, ਫਿਰ ਲਾਈਨ ਹੀ ਆਉਂਦੀ ਹੈ, ਡਾਰ ਆ ਜਾਂਦੀ ਹੈ ਗੱਡੀਆਂ ਦੀ, ਜਾਣੀ ਕੋਈ ਟੈਨਸ਼ਨ ਨਹੀਂ ਹੁੰਦੀ ਹੈਗੀ ਸਾਨੂੰ।
ਅੱਛਾ ਅੱਛਾ, ਤੁਹਾਨੂੰ ਲੱਗਦਾ ਕਿ ਇੱਕ ਅਹ, ਆਪਣੀ ਪਤਨੀ ਨੂੰ ਨਾਲ ਲੈ ਕੇ ਜਾਣਾ ਸੇਫ ਆ?
ਹਾਂਜੀ,
ਰਾਤ ਬਰਾਤੇ?
ਨਹੀਂ, ਹੁਣ ਪਹਿਲਾਂ ਪਹਿਲਾਂ ਲੱਗਦਾ ਸੀ ਵੀ ਸੇਫ ਨਹੀਂ ਹੈਗਾ ਜੀ, ਵੀ ਜਾਣੀ ਹੁਣ ਨਹੀਂ ਕੋਈ ਚੱਕਰ ਹੈਗਾ ਜੀ।
ਹੂੰ। ਅੱਛਾ, ਤੁਹਾਨੂੰ ਇੱਕ ਆਸਰਾ ਹੁੰਦਾ ਵੀ ਉਹ ਮੇਰੇ ਨਾਲ ਹੈਗੀ?
ਹਾਂਜੀ, ਆਸਰਾ ਹੁੰਦਾ। ਕਈ ਵਾਰੀ ਗੱਡੀ ਖਾਲੀ ਕਰਨ ਇਹੋ ਜਿਹੀ ਜਗ੍ਹਾ ਚਲੇ ਜਾਂਦੇ ਆ ਵੀ ਨਾਲ ਕਨੈਕਟਰ ਨਹੀਂ ਹੁੰਦਾ, ਜਗ੍ਹਾ ਤੰਗ ਹੁੰਦੀ ਆ, ਓਵਰਲੋਡ ਮਾਲ ਹੁੰਦਾ ਆ, ਅਤੇ ਫਿਰ ਇਹ ਨਾਲ ਕਨੈਕਟਰ ਵੀ ਕਰਦੀ ਆ, ਫਿਰ ਜਗ੍ਹਾ ਵੀ ਦੇਖਦੀ ਆ, ਸਾਈਡ ਦੇਖਦੀ ਆ।
ਅੱਛਾ ਅੱਛਾ।
ਹਾਂ, ਜੇ ਮੰਨ ਲਓ ਗੱਡੀਆਂ ਆਪਾਂ ਬੈਕ ਕਰਕੇ ਲਾਉਂਦੇ ਹਾਂ, ਜਾਂ ਮੂਹਰੋਂ ਲੱਗ ਜਾਂਦੀ ਜਾਂ ਪਿੱਛੋਂ ਲੱਗ ਜਾਂਦੀ ਆ, ਜਾਂ ਕੋਈ ਵਾਰ ਉੱਚੀ ਨੀਵੀਂ ਜਗ੍ਹਾ ਹੁੰਦੀ ਆ ਵੀ ਟਾਇਰ ਨਾ ਥੱਲੇ ਉਤਰ ਜੇ, ਫਿਰ ਉਹ ਚੀਜ਼ਾਂ ਦੇਖਦੀ ਆ ਇਹ।
ਅੱਛਾ।
ਉੱਥੇ ਤਾਂ ਫਿਰ ਇਹਨੂੰ ਮੈਂ ਪੱਕਾ ਹੀ ਲੈ ਕੇ ਜ਼ਰੂਰੀ ਲੈਣ ਵਾਲੀ ਨਾਲ ਹੀ ਲੈ ਕੇ ਜਾਂਦਾ ਇਹਨੂੰ।
ਅੱਛਾ।
ਕਈ ਵਾਰੀ ਹੋ ਜਾਂਦਾ ਇਹੋ ਜਿਹੀ ਜਗ੍ਹਾ, ਯਾਨੀ ਟਾਇਟ ਜਗ੍ਹਾ ਹੁੰਦੀ ਹੈ ਕਈ ਵਾਰੀ, ਉੱਥੇ ਜਾਣੀ ਇਹ ਫਿਰ ਕਨੈਕਟਰ ਹੀ ਕਰਦੀ ਹੈ ਨਾਲ।
ਹੂੰ। ਅੱਛਾ, ਚਲੋ ਵਧੀਆ ਸਪੋਰਟ ਬਣੀ ਆ ਹਨਾ ਤੁਹਾਡੇ ਨਾਲ।
ਹਾਂਜੀ ਹਾਂਜੀ ਹਾਂਜੀ।
ਅੱਛਾ, ਤੁਹਾਨੂੰ ਕਈ ਆਲੇ ਦੁਆਲੇ ਵਾਲੇ ਰਿਸ਼ਤੇਦਾਰ ਇਹ ਕਹਿਣ ਵਾਲੇ ਵੀ ਤੂੰ ਜਨਾਨੀ ਨੂੰ ਕਾਹਤੋਂ ਨਾਲ ਲਈ ਫਿਰਦਾ, ਇਹ ਜਨਾਨੀ ਵਾਲਾ ਕੰਮ ਨਹੀਂ ਹੈਗਾ, ਜਾਂ ਤਾਨੇ ਮਿਹਣੇ ਵੱਜੇ ਹੋਣ ਇਹ ਜਿਹੇ?
ਰਿਸ਼ਤੇਦਾਰ ਤਾਂ ਹੈਗੇ ਨੇ ਜੀ, ਹੁਣ ਰਿਸ਼ਤੇਦਾਰ ਤਾਂ ਤਕਰੀਬਨ ਸਾਰੇ ਹੀ ਕਹਿੰਦੇ ਨੇ ਵੀ ਤੂੰ ਕੁੜੀ ਨੂੰ ਨਾਲ ਰੱਖੀ ਫਿਰਦਾ ਗੱਡੀ 'ਤੇ, ਲੋਕ ਕੀ ਕਹਿਣਗੇ, ਬਹੁਤ ਕੁਝ ਕਹਿੰਦੇ ਨੇ ਜੀ।
ਕੀ ਕਹਿੰਦੇ ਆ? ਹੂੰ। ਅੱਛਾ, ਹੋਈਆਂ ਇਹੋ ਜਿਹੀਆਂ ਗੱਲਾਂ ਭੈਣੇ?
ਹਾਂਜੀ ਵੀਰ ਜੀ, ਬਹੁਤ। ਸਾਡੇ ਪਹਿਲਾਂ ਸ਼ਹਿਰ ਦੇ ਨਹੀਂ ਮਾਨ ਹੈਗੇ, ਕਹਿੰਦੇ ਆ ਤੂੰ ਇਹ ਗੱਡੀ ਤੇ ਲੈ ਕੇ ਫਿਰਦਾ, ਇਹ ਸਹੀ ਨਹੀਂ ਹੋਣੀ, ਇਹ ਗਲਤ ਹੋਣੀ ਆ, ਬਹੁਤ ਕੁਛ ਬੋਲਦੇ ਆ ਲੋਕ ਸਾਡੇ ਸ਼ਹਿਰਾਂ ਦੇ, ਪਰ ਅਸੀਂ ਕਿਸੇ ਦੀ ਪਰਵਾਹ ਨਹੀਂ ਕਰਦੇ ਹੈਗੇ।
ਕੀ ਕਹਿੰਦੇ? ਹੂੰ।
ਅਸੀਂ ਕਹਿੰਦੇ ਜੋ ਕਹਿਣਾ ਤੁਸੀਂ ਕਹੀ ਜਾਓ, ਸਾਨੂੰ ਇਹ ਚੀਜ਼ਾਂ ਦਾ ਸਾਹਮਣਾ ਕਰਨਾ ਪੈਣਾ।
ਕਦੇ ਕਰੈਕਟਰ ਤੇ ਵੀ ਇਲਜ਼ਾਮ ਲੱਗੇ ਤੁਸੀਂ ਇਹ ਕੰਮ ਚ ਆਏ?
ਬਹੁਤ ਕੁਛ ਵੀਰੇ, ਬਹੁਤ ਕੁਛ ਸੁਣਿਆ। ਇਹ ਪਹਿਲਾਂ ਗੱਡੀਆਂ ਤੇ ਜਾਂਦੀ ਹੋਣੀ ਆ, ਇਹ ਫਲਾਣੀ ਜਗ੍ਹਾ ਜਾਂਦੀ ਹੋਣੀ ਆ, ਧਮਕੀ ਜਗ੍ਹਾ ਤਾਂ ਹੀ ਗੱਡੀ ਤੇ ਗਈ ਆ ਇਹ, ਬਹੁਤ ਕੁਛ ਸੁਣਨ ਨੂੰ ਮਿਲਿਆ।
ਅੱਛਾ, ਤੁਹਾਨੂੰ ਤਾਂ ਗੁੱਸਾ ਨਹੀਂ ਆਉਂਦਾ ਹੈਗਾ?
ਗੁੱਸਾ ਤਾਂ ਚਲੋ ਜੀ ਆਉਂਦਾ, ਹੁਣ ਲੋਕ ਜਿਵੇਂ ਦੇਖਦੇ ਆ ਗਲਤ ਬੋਲਦੇ ਆ, ਪਰ ਆਪਾਂ ਆਪਣਾ ਕੰਮ ਕਰਨਾ ਜੀ, ਆਪਾਂ ਨੂੰ ਕੰਮ ਤੱਕ ਮਤਲਬ ਆ।
ਹੂੰ।
ਚਲੋ ਇਹਨੇ ਕਿਹਾ ਵੀ ਮੇਰੇ ਪਿਓ ਦਾ ਸੁਪਨਾ ਆ ਉਹ ਪੂਰਾ ਕਰਨਾ, ਅਤੇ ਮੈਂ ਉਹੀ ਇਹਨੂੰ ਕਹਿੰਦਾ ਵੀ ਤੂੰ ਲੋਕਾਂ ਵੱਲ ਨਾ ਦੇਖਿਆ ਕਰ, ਜਿਹੜਾ ਬੋਲਦਾ ਉਹਨੂੰ ਬੋਲਣ ਦੇ, ਆਪਾਂ ਨੂੰ ਆਪਣੇ ਕੰਮ ਤੱਕ ਮਤਲਬ ਆ, ਤੂੰ ਕਰੀ ਜਾ ਬਸ।
ਅੱਛਾ, ਠੀਕ ਆ।
ਹਾਂਜੀ
ਅੱਛਾ, ਮਤਲਬ ਤੁਹਾਨੂੰ ਇਹ ਗੱਲਾਂ ਸੁਣਨ ਨੂੰ ਮਿਲੀਆਂ ਹੈ?
ਹਾਂਜੀ।
ਇਹ ਗੱਲਾਂ ਤੁਹਾਨੂੰ ਵੀ ਪਤਾ ਨੇ ਜਾਂ ਇਹਨਾਂ ਨੂੰ ਵੀ ਪਤਾ ਲੱਗ ਜਾਂਦੀਆਂ ਨੇ? ਅੱਛਾ, ਇਹਨਾਂ ਇਹ ਤਾਂ ਨਹੀਂ ਹੈਗਾ ਤੁਸੀਂ ਇਹਨਾਂ ਦੀ ਗੌਰ ਕਰਨ ਲਈ ਨਾਲ ਜਾਂਦੇ ਹੋਵੋ?
ਨਹੀਂ, ਮੈਂ ਸ਼ੱਕ ਕਦੇ ਨਹੀਂ ਕੀਤੀ ਇਹਨਾਂ ਤੇ, ਕਦੇ ਵੀ ਸ਼ੱਕ ਨਹੀਂ ਕੀਤੀ ਹੈਗੀ।
ਅੱਛਾ। ਆ ਨਹੀਂ, ਜਨਾਨੀ ਨੇ ਹੁੰਦਾ ਵੀ ਮੈਂ ਇਹਦੇ ਨਾਲ ਜਾਵਾਂ ਵੀ ਦੇਖਾਂ ਕਿਤੇ ਗਲਤ ਸੰਗਤ 'ਚ ਤਾਂ ਨਹੀਂ ਕੁਛ ਇਹੋ ਜਿਹਾ ਕੁਛ ਤਾਂ ਨਹੀਂ ਕਰਦਾ?
ਨਹੀਂ ਵੀਰ ਜੀ, ਇਹ ਨਹੀਂ ਕਦੇ ਵੀ ਮੈਂ ਏਦਾਂ ਸ਼ੱਕ ਸ਼ੁੱਕ ਨਹੀਂ ਕਦੇ ਵੀ ਕੀਤੀ ਇਹਨਾਂ ਤੇ।
ਹੂੰ।
ਪਹਿਲਾਂ ਹੀ ਬਾਹਰ ਨੂੰ ਚੱਲਦੇ ਸੀਗੇ, ਮੈਂ ਨਹੀਂ ਕਦੇ ਕੀਤਾ।
ਹੂੰ। ਅੱਛਾ, ਡਰਾਈਵਰਾਂ ਦੀ ਲਾਈਫ ਚੰਗੀ ਆ ਜਾਂ ਮਾੜੀ ਆ ਜਾਂ ਕਿ ਸੌਖੀ ਆ, ਕਿਵੇਂ ਦੀ ਆ? ਤੁਸੀਂ ਤਾਂ ਆਪ ਵੀ ਚਲਾ ਲੈਂਦੇ ਹੁਣ ਡਰਾਈਵਰੀ ਆਪ ਵੀ ਕਰ ਲੈਂਦੇ ਹੋ।
ਠੀਕ ਆ ਵੀਰ ਜੀ, ਪਰ ਤੁਹਾਨੂੰ ਪਤਾ ਹੀ ਆ ਸਾਹਮਣਾ ਬਹੁਤ ਕੁਛ ਚੀਜ਼ਾਂ ਦਾ ਕਰਨਾ ਪੈਂਦਾ ਵਾ, ਔਕੜ ਬਹੁਤ ਸਹਿਣੀਆਂ ਪੈਂਦੀਆਂ ਏ।
ਹੂੰ।
ਮੇਰੇ ਹਿਸਾਬ ਨਾਲ ਤਾਂ ਤਕਰੀਬਨ ਠੀਕ ਹੀ ਆ।
ਠੀਕ ਆ।
ਹਾਂਜੀ।
ਅੱਛਾ, ਰਾਤ ਨੂੰ ਜਾਗਦੇ ਰਹਿਣਾ ਇੱਕ ਔਰਤ ਨੂੰ, ਉਹ ਕਿੰਨਾ ਕੁ ਔਖਾ ਗਾ?
ਹਾਂਜੀ,
ਤੁਸੀਂ ਦਿਨ ਹੋ ਗਿਆ ਤੁਹਾਡਾ, ਰਾਤ ਹੋ ਗਈ, ਰਾਤ ਨੂੰ ਗਏ ਹੋ, ਦਿਨ ਹੋ ਗਿਆ, ਦਿਨ ਹੋ ਗਿਆ, ਦਿਨ ਹੈਗਾ ਤਾਂ ਰਾਤ।
ਹਾਂਜੀ। ਪਹਿਲਾਂ ਪਹਿਲਾਂ ਮੈਂ ਹਜੇ ਸੌ ਜਾਂਦੀ ਸੀ ਗੱਡੀ 'ਚ, ਮੈਨੂੰ ਆਦਤ ਨਹੀਂ ਸੀ। ਹੁਣ ਮੈਨੂੰ ਜਿੱਦਾਂ ਜਿੱਦਾਂ ਜਾਂਦੀ ਰਹੀ ਆਦਤ ਪੈ ਗਈ, ਇਹਨਾਂ ਦੇ ਨਾਲ ਬੈਠੀ ਨਹੀਂ ਜਾਣਾ, ਬੈਠੀ ਨਹੀਂ ਆਉਣਾ, ਆਣੀ ਨਹੀਂ ਨੀਂਦ, ਘਰ ਆ ਕੇ ਹੀ ਸੌਣਾ।
ਕਿੰਨੇ ਘੰਟੇ ਸੌਂਦੇ ਹੋ ਤੁਸੀਂ?
ਮੈਂ ਘਰੇ ਆ ਕੇ ਤਿੰਨ ਚਾਰ ਘੰਟੇ ਸੌਂਦੀ ਹਾਂ।
ਬਸ ਸਾਰੀ ਰਾਤ ਤੁਸੀਂ ਚੱਲਦੇ ਹੋ, ਦਿਨੇ ਆ ਕੇ ਸੌਂ ਜਾਂਦੇ ਹੋ?
ਹਾਂਜੀ। ਹਾਂਜੀ। ਹਾਂਜੀ।
ਫਿਰ ਰੋਟੀ ਪਾਣੀ ਪਕਾਉਣਾ ਹੁੰਦਾ ਸ਼ਾਮ ਨੂੰ, ਫਿਰ ਤਿਆਰੀ ਕਰਨੀ ਹੁੰਦੀ ਜਾਣ ਦੀ।
ਫਿਰ ਰੋਟੀ ਪਾਣੀ ਘਰ ਦਾ ਕੰਮ ਵੀ ਕਰਨਾ ਹੁੰਦਾ ਕਿ ਸਾਰਾ, ਫਿਰ ਬੱਚੇ ਵੀ ਸਕੂਲ ਜਾਂਦੇ, ਉਹਨਾਂ ਦੇ ਟਿਫਨ ਤਿਆਰ।
ਅੱਛਾ, ਤੇ ਛੁੱਟੀ ਛੱਟੀ ਨਹੀਂ ਮਾਰਦੇ ਹੈਗੇ?
ਨਹੀਂ, ਛੁੱਟੀ ਨਹੀਂ ਕਦੇ ਹੀ ਹੋਇਆ, ਜੇ ਬਾਰਿਸ਼ ਬੁਰਸ਼ ਪੈ ਜਾਵੇ ਤਾਂ ਮਾਰਨੀ ਆ।
ਛੁੱਟੀ ਬਚ ਜਾਂਦੀ ਆ ਕਦੇ ਕਦੇ।
ਜਿੱਦਾਂ ਹੁਣ ਅੱਜ ਕੱਲ੍ਹ ਲੋਕ ਗਲਤ ਦੇਖਦੇ ਆ ਕੁੜੀਆਂ ਨੂੰ ਵੀ ਇਹ ਕਿਉਂ ਗੱਡੀ ਤੇ ਗਈ। ਹੁਣ ਅੱਜ ਕੱਲ੍ਹ ਬਾਹਰ ਚਲ ਜਾਂਦੀਆਂ ਕੁੜੀਆਂ, ਤੁਹਾਨੂੰ ਪਤਾ ਹੈ ਬਾਹਰ ਜਾ ਕੇ ਕੁੜੀਆਂ ਕੀ ਕੁਛ ਕਰਦੀਆਂ, ਉਹ ਵੀ ਡਰਾਈਵਰੀ ਕਰਦੀਆਂ, ਮਿਸਤਰੀਆਂ ਨਾਲ ਦਿਹਾੜੀਆਂ ਵੀ ਕਰਦੀਆਂ, ਉਹ ਵੀ ਕਿਸੇ ਦੀਆਂ ਧੀਆਂ ਨਾ। ਹੁਣ ਇੱਧਰ ਜੇ ਕੋਈ ਕੁੜੀ ਪੰਜਾਬ 'ਚ ਗੱਡੀ ਚਲਾਉਣ ਲੱਗ ਜਾਵੇ ਤਾਂ ਉਹ ਗਲਤ ਆ, ਉਹਨੂੰ ਸਹੀ ਨਹੀਂ ਗਿਣਿਆ ਜਾਂਦਾ।
ਹੂੰ। ਅੱਛਾ, ਤੁਹਾਡੇ ਤੇ ਵੀ ਹੋਇਆ, ਤੁਹਾਨੂੰ ਆਖਿਆ ਹੋਵੇ ਵੀ ਇਹ ਗਲਤ ਹੈਗੀ, ਇਹ ਆਪ ਤਾਂ ਅਹ, ਗੱਡੀ ਤੇ ਜਾਣ ਲੱਗ ਗਈ, ਆਮ ਘਰ ਦੀ ਜਨਾਨੀ, ਆਮ ਘਰ ਦੀ ਕੁੜੀ ਗੱਡੀ ਨਹੀਂ ਚਲਾਉਂਦੀ ਹੈਗੀ, ਨਾ ਉਹ ਡਰਾਈਵਰੀ ਲਾਈਨ ਚ ਆਉਂਦੀ, ਵੀ ਇਹ ਕਿਹੜੇ ਕੰਮ ਹੈਗਾ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਗਲਤ ਬੋਲੇ ਲੋਕ, ਇਹਦਾ ਪਹਿਲਾਂ ਗੱਡੀਆਂ ਤੇ ਜਾਂਦੀ ਹੋਣੀ ਤਾਂ ਹੀ ਜਾਣ ਲੱਗੀ ਆ, ਨਹੀਂ ਏਦਾਂ ਕੋਈ ਕੁੜੀ ਜਾਂਦੀ ਨਹੀਂ ਹੈਗੀ, ਤੇ ਬਹੁਤ ਕੁਛ ਸਹਿਣਾ ਪਿਆ ਵਾ।
ਹੂੰ। ਹੂੰ। ਅੱਛਾ।
ਹਾਂਜੀ, ਪਰ ਮੈਂ ਇਹ ਸਹਿ ਲਿਆ ਕਿ ਜਦ ਕੁੜੀਆਂ ਬਾਹਰ ਜਾ ਕੇ ਇਹ ਕੰਮ ਕਰ ਸਕਦੀਆਂ, ਪੰਜਾਬ 'ਚ ਕਿਉਂ ਨਹੀਂ ਕਰ ਸਕਦੀਆਂ।
ਹੂੰ, ਸਹੀ ਗੱਲ ਆ। ਅੱਛਾ, ਇਹਨਾਂ ਨਾਲ ਤੁਹਾਨੂੰ ਆ ਤੁਹਾਡੇ ਨਾਲ ਖੜੇ ਖੜਦੇ ਆ, ਇਹ ਸਪੋਰਟ ਕਰਦੇ ਆ ਤੁਹਾਨੂੰ?
ਹਾਂਜੀ, ਪੂਰੀ ਸਪੋਰਟ ਕਰਦੇ ਮੈਨੂੰ ਜੀ।
ਅੱਛਾ,
ਹਾਂਜੀ।
ਤੁਸੀਂ ਤਾਂ ਇਹਨਾਂ ਨੂੰ ਕਦੇ ਕਹਿੰਦੇ ਹੁੰਦੇ ਵੀ ਕਿਹੜਾ ਕੰਮ ਚੁਣ ਲਿਆ ਤੂੰ, ਚੱਲ ਮੁੰਡਿਆਂ ਲਈ ਤਾਂ ਠੀਕ ਹੈ, ਇਹ ਕੁੜੀਆਂ ਲਈ ਨਹੀਂ ਸਹੀ ਹੈਗਾ, ਤੂੰ ਘਰੇ।
ਮੈਨੂੰ ਤਾਂ ਵਧੀਆ ਲੱਗਿਆ ਜੀ, ਮੈਨੂੰ ਤਾਂ ਵਧੀਆ ਲੱਗਿਆ ਵੀ ਇਹਨੇ ਆਹ ਲਾਈਨ ਚੁਣੀ ਆ, ਵਧੀਆ ਕੋਈ ਕੁੜੀ ਆਹ ਲਾਈਨ 'ਚ ਆਉਂਦੀ ਨਹੀਂ, ਇਹ ਆਊਗੀ ਅੱਗੇ, ਹੋਰ ਕੁੜੀਆਂ ਜਾਗਰੂਕ ਹੋਣਗੀਆਂ, ਹੋਰ ਵੀ ਆਉਣਗੀਆਂ ਇਹਨੂੰ ਦੇਖ ਦੇਖ ਕੇ।
ਅੱਛਾ। ਹੂੰ। ਅੱਛਾ,
ਜਾਣੀ ਹੁਣ ਜਿਹੜਾ ਹੁਣ ਸਮਾਂ ਚੱਲ ਰਿਹਾ ਜੀ ਅੱਗੇ ਆਪਣੇ ਪੰਜਾਬ ਦਾ ਅਤੇ ਸਾਰੇ ਪਾਸੇ ਦਾ ਮਤਲਬ ਵੀ ਕੁੜੀਆਂ ਹੀ ਹੁਣ ਅੱਗੇ ਗੱਡੀ ਚਲਾਉਣਗੀਆਂ, ਜਿਹੜਾ ਸਿਸਟਮ ਚੱਲਦਾ ਪਿਆ ਜੀ। ਅੱਗੇ ਹੁਣ ਸੇਫਟੀ ਤਾਂ ਚਲੋ ਹੁਣ ਆਪਣੀ ਆਪ ਹੀ ਰੱਖਣੀ ਪੈਂਦੀ ਹੈ ਜੀ ਫਿਰ।
ਸੇਫਟੀ ਹੈਗੀ? ਹੂੰ।
ਹੁਣ ਆਪਾਂ ਬਾਹਰ ਰੋਡ 'ਤੇ ਤੁਰੇ ਫਿਰਦੇ ਹਾਂ ਤਾਂ ਸੇਫਟੀ ਤਾਂ ਹੁਣ ਆਪਣੇ ਨਾਲ ਹੋਰ ਤਾਂ ਕੋਈ ਹੈ ਨਹੀਂ, ਆਪਾਂ ਨੂੰ ਸੇਫ ਹੋਣਾ ਪੈਣਾ ਜੀ।
ਅੱਛਾ, ਕਦੇ ਅਹ, ਆਪਣੀ ਪਹਿਲਾਂ ਗੱਲ ਹੋਈ, ਤੁਸੀਂ ਮੈਨੂੰ ਦੱਸਿਆ ਵੀ ਕਈ ਵਾਰ ਤਾਂ ਤੁਹਾਡੇ ਪਿੱਛੇ ਗੱਡੀਆਂ ਅਹ, ਹੋਰ ਵੀ ਲੱਗ ਜਾਂਦੀਆਂ ਨੇ ਮਗਰ ਵੀ ਜਨਾਨੀ ਆ ਤੇ ਇਹ ਜਨਾਨੀ ਲਈ ਫਿਰਦਾ ਹੈਗਾ ਹਨਾ, ਵੀ ਐਂ ਕੋਈ ਇਹਨੇ ਚਾੜ ਲਈ ਹੋਣੀ ਰਸਤੇ 'ਚੋਂ ਹਨਾ, ਆਪਦਾ ਇੰਜੋਇਮੈਂਟ ਕਰਨ ਲਈ, ਇਹੋ ਜਿਹੀਆਂ ਗੱਲਾਂ ਹੋ ਜਾਂਦੀਆਂ ਨੇ ਬਾਈ?
ਹਾਂਜੀ ਹਾਂਜੀ। ਉਹ ਇੱਦਾਂ ਹੀ ਜਿਵੇਂ ਮੰਨ ਲਓ ਮੈਂ ਗੱਡੀ ਚਲਾਉਂਦਾ ਤਾਂ ਇਹ ਸਾਈਡ 'ਤੇ ਬੈਠੀ ਆ, ਤਾਂ ਜਿਵੇਂ ਕੋਲੋਂ ਕੋਈ ਗੱਡੀ ਲੰਘਦੀ ਆ ਤਾਂ ਅਗਲਾ ਦੇਖਦਾ ਵੀ ਇਹਦੇ ਨਾਲ ਵੀ ਕੋਈ ਕੁੜੀ ਰੋਡ ਤੋਂ ਚੜ੍ਹਾਈ ਹੋਣੀ ਆ ਇਹਨੇ, ਵੀ ਇਹੋ ਜਿਹੀ ਹੋਣੀ ਆ, ਫਿਰ ਤਾਂ ਮਗਰ ਲਾ ਲੈਂਦਾ ਕੋਈ।
ਹੂੰ। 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 ਹੋਇਆ ਕਦੇ ਐਂ ਜੇ?
ਹਾਂ ਜੀ ਹੋਇਆ, ਇੱਕ ਨੇ ਮਗਰ ਲਾ ਲਈ ਸੀ ਗੱਡੀ ਸਾਡੇ, ਮਗਰ ਲਾਈ, ਉਹ ਵਾਰ-ਵਾਰ ਕਦੇ ਸਾਨੂੰ ਪਾਸ ਕਰ ਲਿਆ ਕਰੇ, ਕਦੇ ਪਿੱਛੇ ਹੋ ਜਾਇਆ ਕਰੇ, ਕਦੇ ਫੇਰ ਕ੍ਰੋਸ ਕਰ ਜਾਇਆ ਕਰੇ।
ਹੂੰ।
ਫਿਰ ਹੌਲੀ ਕਰਕੇ ਮੈਂ ਅੱਗੇ ਜਾ ਕੇ ਫਿਰ ਗੱਡੀ ਉਹ ਰੋਕ ਲਈ।
ਹੂੰ।
ਗੱਡੀ ਰੋਕ ਕੇ ਫਿਰ ਮੈਂ ਉਹਨੂੰ ਪੁੱਛਿਆ ਵੀ ਹਾਂ ਦੱਸ ਤੈਨੂੰ ਕੀ ਚਾਹੀਦਾ, ਅਤੇ ਫਿਰ ਉਹ ਮੈਨੂੰ ਸਿੱਧਾ ਪੁੱਛੇ, ਹਾਂ ਬਾਈ ਕੌਣ ਆ, ਮੈਨੂੰ ਹੱਥ ਮਾਰੇ ਇੱਦਾਂ ਕਰਕੇ।
ਹੂੰ।
ਅਤੇ ਫਿਰ ਮੈਂ ਉਹਨੂੰ ਹਾਂਜੀ ਫਿਰ ਮੈਂ ਦੱਸਿਆ ਉਹਨੂੰ, ਹਾਂ ਜੀ, ਫਿਰ ਮੈਂ ਉਹਨੂੰ ਦੱਸਿਆ, ਮੈਂ ਕਿਹਾ ਵੀ ਮੇਰੀ ਘਰ ਵਾਲੀ ਆ, ਵੀ ਗੱਡੀ ਚਲਾਉਂਦੀ ਆ ਨਾਲ।
ਕੀ ਕ- ਵੀ ਆਹ ਕੁੜੀ ਕੌਣ ਆ? ਅੱਛਾ।
ਅਤੇ ਫਿਰ ਉਹ ਜਦ ਇੰਨੀ ਗੱਲ ਉਹਨੇ ਸੁਣੀ ਫਿਰ ਉਹ ਖੜ੍ਹਿਆ ਹੀ ਨਹੀਂ। ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਅਸੀਂ ਇੰਸਟਾ 'ਤੇ ਵੀਡੀਓ ਪਾਉਂਦੇ ਹਾਂ, ਸਾਡੀ ਆਈ ਨੂੰ ਇੰਸਟਾ 'ਤੇ ਦੇਖ ਲਈ। ਅਤੇ ਫਿਰ ਉਹ ਜਾਣੀ ਚੁੱਪ ਕਰਕੇ ਲੰਘ ਗਿਆ, ਫਿਰ ਨਹੀਂ ਦਿਖਿਆ ਸਾਨੂੰ ਜੀ।
ਅੱਛਾ, ਉਹਨੂੰ ਇਹ ਲੱਗਿਆ ਵੀ ਇਹਨੇ ਰੋਡ ਤੋਂ ਚੜਾਈ ਹੋਣੀ ਆ।
ਹਾਂਜੀ, ਉਹਨੂੰ ਇੱਦਾਂ ਲੱਗਿਆ।
ਤੇ ਜਦੋਂ ਇਹ ਗੱਡੀ ਚਲਾਉਂਦੀ ਹੁੰਦੀ ਆ, ਫਿਰ ਜਿੰਨੇ ਡਰਾਈਵਰ ਕੋਲੋਂ ਲੰਘਦੇ ਨੇ, ਫਿਰ ਉਹ ਸਲੂਟ ਕਰਦੇ ਨੇ, ਫਿਰ ਐਂ ਲਾਈਕ ਮਾਰਦੇ ਨੇ। ਵਿੱਚ ਡਰਾਈਵਰ ਇਦਾਂ ਦੇ ਵੀ ਨੇ, ਜਦੋਂ ਇਹਨੂੰ ਗੱਡੀ ਚਲਾਉਂਦੀ ਨੂੰ ਦੇਖ ਲੈਂਦਾ ਨਾ ਕੋਈ, ਜਿੰਨਾ ਟਾਈਮ ਗੱਡੀ ਚਲਾਉਂਦੀ ਆ ਉਹਨਾਂ ਟਾਈਮ ਜੇ ਕੋਈ ਦੇਖਦਾ ਇਹਨੂੰ ਤਾਂ ਲਾਈਕ ਮਾਰਦਾ, ਬਹੁਤ ਵਧੀਆ।
ਅੱਛਾ ਅੱਛਾ।
ਹਾਂਜੀ
ਨਹੀਂ, ਇਹ ਤੁਹਾਡੇ ਨਾਲ ਅਕਸਰ ਗੱਲਾਂ ਵਾਪਰ ਜਾਂਦੀਆਂ ਨੇ ਬਾਈ, ਕਿਉਂਕਿ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ ਵੀ ਡਰਾਈਵਰੀ ਲਾਈਨ ਦੇ ਵਿੱਚ ਬਹੁਤ ਸਾਰੀਆਂ ਕੁੜੀਆਂ ਆਉਂਦੀਆਂ ਨੇ, ਜਾਂਦੀਆਂ ਨੇ, ਹਨਾ, ਤੇ ਵਿੱਚ ਚੜ੍ਹ ਵੀ ਜਾਂਦੀਆਂ ਨੇ, ਹਨਾ, ਤੇ ਕਿਉਂਕਿ ਨਜ਼ਰੀਆ ਉਹੀ ਬਣਿਆ ਹੋਇਆ, ਜੇ ਕੋਈ ਟਰੱਕ ਟਰਾਲੇ ਦੇ ਵਿੱਚ ਜਨਾਨੀ ਬੈਠੀ ਆ ਤਾਂ ਇਹ ਠੱਪਾ ਲੱਗ ਜਾਂਦਾ ਵੀ ਹਾਂ ਇਹਨੇ ਰੋਡ ਤੋਂ ਚੜਾਈ ਹੋਊ, ਇਹ ਗਲਤ ਹੋਊਗੀ, ਹਨਾ, ਜਨਾਨੀ।
ਹਾਂਜੀ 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 ਹਾਂਜੀ
ਤੇ ਜਦੋਂ ਤੁਸੀਂ ਇਹਨਾਂ ਨੂੰ ਵਿੱਚ ਬਿਠਾ ਲੈਂਦੇ ਹੋ, ਹਨਾ, ਤੇ ਇਹਨਾਂ ਸਾਦੇ ਕੱਪੜੇ ਪਾਏ ਹੁੰਦੇ ਆ, ਨਾ ਇਹ ਪਛਾਣ ਹੋ ਸਕਦੀ ਹੈ ਵੀ ਇਹ ਤੁਹਾਡੇ ਨਾਲ ਵਿਆਹੇ ਨੇ, ਨਾ ਚੂੜਾ ਹੁੰਦਾ ਬਾਹਾਂ 'ਚ, ਹਨਾ, ਇਹ ਜਿਹਾ ਕੁਝ ਵੀ ਨਹੀਂ ਹੁੰਦਾ ਹੈਗਾ।
ਹਾਂਜੀ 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 ਹਾਂਜੀ
ਤੇ ਫਿਰ ਲੋਕਾਂ ਦੀ ਜ਼ਾਹਿਰ ਆ ਕਿ ਜਦੋਂ ਅਗਲਾ ਪਹਿਲੀ ਵਾਰ ਨਿਗਾਹ 'ਚ ਦੇਖੂ, ਅਗਲਾ ਦਿਮਾਗ 'ਚ ਉਹੀ ਜਾਊਗਾ ਵੀ ਹਾਂ ਗਲਤ ਹੋਣੀ ਹੈ ਇਹ, ਹਨਾ।
ਹਾਂਜੀ ਹਾਂਜੀ ਹਾਂਜੀ। ਪਹਿਲੀ ਵਾਰ ਤਾਂ ਇਦਾਂ ਹੀ ਸੋਚਦਾ ਜੀ ਅਗਲਾ, ਜਿਹੜਾ ਜਾਣਦਾ ਨਹੀਂ ਹੈਗਾ ਉਹ ਤਾਂ ਇਦਾਂ ਹੀ ਸੋਚਦਾ ਜੀ। ਹੌਲੀ ਹੌਲੀ ਕਰਕੇ ਹੀ ਲੋਕ ਸਾਨੂੰ ਸਾਰੇ ਜਾਣਨ ਲੱਗੇ। ਪਹਿਲਾਂ ਪਹਿਲਾਂ ਜਿੱਥੇ ਸਾਡਾ ਸਟਾਪ ਵੀ ਹੋਣਾ, ਕਿਤੇ ਅਸੀਂ ਚਾਹ ਪੀਣੀ ਆ ਜਾਂ ਕਿਤੇ ਰੋਟੀ ਖਾਣੀ ਆ ਜਾਂ ਕਿਤੇ ਜਾਮ ਜੂਮ 'ਚ ਖੜ੍ਹ ਗਏ, ਜਿਵੇਂ ਬਾਜ਼ਾਰਾਂ ਦੇ ਵਿੱਚ ਲੋਕ ਦੇਖਦੇ ਆ, ਲੋਕ ਇਦਾਂ ਹੀ ਜੱਜ ਕਰਦੇ ਸੀ।
ਹੂੰ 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 ਅੱਛਾ।
ਹੁਣ ਜਾਣੀ ਹੌਲੀ ਹੌਲੀ ਤਕਰੀਬਨ ਜਿਹੜਾ ਹੁਣ ਸਾਡਾ ਰੂਟ ਬਣ ਗਿਆ ਸੀ, ਉਹੀ ਰੋਡ 'ਤੇ ਰੈਗੂਲਰ ਚੱਲਦੇ ਆ, ਐਵੇਂ ਐਵੇਂ ਲੋਕ ਹੁਣ ਸਾਨੂੰ ਜਾਣਦੇ ਜਾਂਦੇ ਨੇ।
ਹੂੰ ਕਦੇ ਗਲਤ ਇਸ਼ਾਰੇ ਵੀ ਹੋਏ ਆ ਤੁਹਾਨੂੰ?
ਸਾਰੇ ਇੱਕ ਦੋ ਜਣਿਆਂ ਨੇ ਪਹਿਲਾਂ ਪਹਿਲਾਂ ਤਾਂ ਹੋਈ ਆ ਜੀ,
ਕੀ ਗੱਲ ਹੋਈ ਸੀ?
ਤਰੀ ਜਾਂਦੀ ਗੱਡੀ ਦੇ ਵਿੱਚ ਹੀ, ਜੇ ਮਤਲਬ ਚੱਲਦੀ ਹੈ ਨਾ ਗੱਡੀ, ਗੱਡੀ ਚੱਲਦੀ ਜਿਵੇਂ ਬਾਜ਼ਾਰ ਦੇ ਵਿੱਚ ਜਾ ਕੇ ਗੱਡੀ ਸਲੋਅ ਹੋ ਜਾਂਦੀ ਹੈ, ਅਗਲਾ ਦੇਖਦਾ ਵੀ ਆ ਕੁੜੀ ਆ ਬੈਠੀ ਨਾਲ, ਡਰਾਈਵਰ ਲਈ ਜਾਂਦਾ, ਤਾਂ ਅਗਲਾ ਇਸ਼ਾਰੇ ਜੇ ਕਰਦਾ, ਬਹੁਤ ਗਲਤ ਗਲਤ ਇਸ਼ਾਰੇ ਵੀ ਕਰਦੇ ਨੇ ਕਈ।
ਹੂੰ ਹੂੰ ਹੂੰ
ਤੇ ਮੁੜ ਕੇ ਤਾਂ ਫਿਰ ਮੈਂ ਸ਼ੀਸ਼ੇ ਹੀ ਕਾਲੇ ਕਰਾਤੇ ਸੀਗੇ, ਵਿੱਚ ਦਿਖੇ ਹੀ ਨਾ।
ਅੱਛਾ। ਅੱਛਾ।
ਫਿਰ ਮੈਂ ਕਿਹਾ ਜਦ ਗੱਡੀ ਐ ਨਾ ਚੰਗੀ ਤਰ੍ਹਾਂ ਚਲਾਉਣ ਲੱਗ ਜੂਗੀ ਵੀ ਫਿਰ ਚੰਗੀ ਤਰ੍ਹਾਂ ਹੀ ਫਿਰ ਥੱਲੇ ਲੈ ਕੇ ਜਾਇਆ ਕਰੂੰਗਾ।
ਹੂੰ
ਫਿਰ ਮੈਂ ਉਹਨੂੰ ਜੇ ਕਿਤੇ ਵੀ ਸਟਾਪ 'ਤੇ ਰੁਕਣਾ, ਫਿਰ ਇਹਨੂੰ ਨਾਲ ਹੀ ਲੈ ਕੇ ਜਾਣਾ, ਥੱਲੇ ਲਾ ਲਿਆ ਕਰਨਾ ਫਿਰ।
ਅੱਛਾ ਅੱਛਾ।
ਹਾਂ, ਮੈਂ ਕਿਹਾ ਜਿਵੇਂ ਤੂੰ ਗੱਡੀ 'ਚ ਬੈਠੀ ਰਹਿੰਦੀ ਹੈ ਤਾਂ ਅਗਲਾ ਦੇਖ ਕੇ ਗਲਤ ਜੱਜ ਕਰਦਾ, ਵੀ ਜਦੋਂ ਉਤਰ ਕੇ ਮੇਰੇ ਨਾਲ ਆ ਜਾਏਂਗੀ ਤਾਂ ਫਿਰ ਅਗਲਾ ਮੂੰਹ ਤੂੰ ਹੀ ਪੁੱਛ ਹੀ ਲੈਂਦਾ ਵੀ ਕੌਣ ਆ।
ਹੂੰ ਹੂੰ ਪੁੱਛ ਰਹੇ ਢਾਬੇ ਢੁੱਬੇ ਤੁਹਾਨੂੰ ਵੀ ਇਹ ਕੀ ਕੌਣ ਆ ਭਾਈ, ਡਰਾਈਵਰ ਆ?
ਹਾਂ, ਇਹ ਜਾਣੀ ਢਾਬਿਆਂ ਢੂਬਿਆਂ ਵਾਲੇ ਤਾਂ ਵਿਚਾਰੇ ਸਹੀ ਤਰੀਕੇ ਨਾਲ ਹੀ ਪੁੱਛਦੇ ਨੇ, ਜਿੱਥੇ ਵੀ ਅੱਜ ਤੱਕ ਖੜ੍ਹੇ ਆ ਉਹਨਾਂ ਨੇ ਤਾਂ ਸਹੀ ਤਰੀਕੇ ਨਾਲ ਹੀ ਪੁੱਛਿਆ ਵੀ ਕੌਣ ਆ।
ਹੂੰ ਹੂੰ
ਮੈਂ ਗੱਡੀ ਭਰਨ ਗਿਆ ਸੀਗਾ ਜੀ ਇੱਦਾਂ ਨਾ, ਅਸੀਂ ਜਿੱਥੇ ਜਾ ਕੇ ਸਾਡਾ ਸਟਾਪ ਸੀ, ਅਸੀਂ ਗੱਡੀ ਭਰਨੀ ਸੀਗੀ, ਮੈਂ ਉੱਥੇ ਜਾ ਕੇ ਖੜ੍ਹਿਆ ਅਤੇ ਇਹਨੂੰ ਵਿੱਚ ਬੈਠੇ ਨੂੰ ਇੱਕ ਮੁੰਡੇ ਨੇ ਦੇਖਿਆ, ਅਤੇ ਮੈਂ ਉੱਤਰ ਕੇ ਗਿਆ ਇੱਦਾਂ ਨਾ, ਸਾਹਮਣੇ ਚਾਹ ਵਾਲੀ ਦੁਕਾਨ ਆ, ਮੈਂ ਚਾਹ 'ਤੇ ਚੱਲ ਦੁਕਾਨ 'ਤੇ ਚਲੇ ਗਿਆ, ਅਤੇ ਉਹ ਮੈਨੂੰ ਪੁੱਛੇ, ਬਾਈ ਬਾਬੇ ਕਿੱਥੋਂ ਲਈ ਫਿਰਦਾ, ਕਿੱਥੋਂ ਚੱਕ ਕੇ ਲੈ ਕੇ ਆਇਆ?
ਹੂੰ ਹੂੰ ਅੱਛਾ।
ਹਾਂਜੀ, ਬਹੁਤ ਜਾਣੀ ਗਲਤ ਤਰੀਕੇ ਜਿਹੇ ਨਾਲ ਬੋਲਿਆ ਮੁੰਡਾ ਉਹ।
ਹੂੰ
ਫਿਰ ਮੈਂ ਉਹਨੂੰ ਦੱਸਿਆ ਵੀ ਭਾਈ ਮੇਰੀ ਘਰ ਵਾਲੀ ਆ, ਗੱਡੀ ਚਲਾਉਂਦੀ ਹੈ।
ਅੱਛਾ, ਫਿਰ ਉਹ ਬੰਦਾ ਕੀ ਕਹਿੰਦਾ?
ਫਿਰ ਬੇਸ਼ਰਮ ਹੋ ਜਾਂਦੇ ਨੇ ਜੀ ਅੱਗੋਂ, ਕਿਉਂਕਿ ਮੈਂ ਫਿਰ ਫੋਨ ਕੱਢ ਲੈਂਦਾ, ਫੋਨ ਕੱਢ ਕੇ ਫਿਰ ਮੈਂ ਇੰਸਟਾ 'ਤੇ ਵੀਡੀਓ ਦਿਖਾ ਦਿੰਦਾ ਹੁੰਦਾ ਵੀ ਗੱਡੀ ਚਲਾਉਂਦੀ ਹੈ। ਹਾਂਜੀ
ਇੱਕ ਚੈਲੰਜ ਵੀ ਆ ਬਹੁਤ ਵੱਡਾ ਆਪਦੇ ਆਪ ਨੂੰ, ਹਨਾ, ਕਿ ਲੋਕਾਂ ਦੇ ਉਹ ਨਜ਼ਰੀਏ ਨੂੰ ਤੁਸੀਂ ਬਦਲ ਰਹੇ ਹੋ ਕਿ ਇੱਕ ਔਰਤ ਆਪਣੇ ਪਤੀ ਨਾਲ ਕਿਤੇ ਵੀ ਜਾ ਸਕਦੀ ਹੈ, ਹਨਾ, ਚਾਹੇ ਉਹ ਜੇ ਡਰਾਈਵਰੀ ਲਾਈਨ ਦੇ ਵਿੱਚ ਵੀ ਕਿਉਂ ਕਿਉਂ ਨਹੀਂ ਉਹਦਾ ਸਾਥ ਦੇ ਸਕਦੀ, ਜਦੋਂ ਹਰ ਕੰਮ ਦੇ ਵਿੱਚ ਔਰਤ ਆਪਣੇ ਪਤੀ ਦਾ ਸਾਥ ਦੇ ਸਕਦੀ ਹੈ, ਹਨਾ।
ਹਾਂਜੀ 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 ਹਾਂਜੀ। ਕਈ ਕਹਿੰਦੇ ਵੀ ਨੇ ਵੀ ਤੂੰ ਨਾਲ ਲੈ ਕੇ ਜਾਨਾ, ਕਈ ਡਰਾਈਵਰ ਵੀ ਕਹਿ ਦਿੰਦੇ ਆ, ਮਾਲਕ ਵੀ ਕਹਿ ਦਿੰਦੇ ਆ ਵੀ ਤੂੰ ਨਾਲ ਨਾ ਲੈ ਕੇ ਜਾ, ਤੇ ਮੈਂ ਫਿਰ ਉਹਨਾਂ ਨੂੰ ਕਹਿੰਦਾ ਵੀ ਹੋਰ ਕੰਮ ਵੀ ਤਾਂ ਕੁੜੀਆਂ ਕਰਦੀਆਂ ਹੀ ਨੇ।
ਹੂੰ ਹੂੰ ਹਾਂ, ਆਪਦੇ ਪਤੀ ਦੇ ਨਾਲ।
ਹਾਂਜੀ, ਕੁੜੀਆਂ ਵੱਡੇ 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 ਕਾਰੋਬਾਰ ਕੁੜੀਆਂ ਸਾਂਭਦੀਆਂ ਨੇ।
ਹੂੰ
ਹੁਣ ਆਹ ਟਰੱਕਾਂ ਦੀ ਟਰਾਂਸਪੋਰਟਿੰਗ ਲਾ ਲਓ, ਟਰਾਂਸਪੋਰਟ ਦਾ ਕੰਮ ਵੀ ਕੁੜੀਆਂ ਸਾਂਭਦੀਆਂ ਨੇ, ਕਾਗਜ਼ੀ ਕਾਰਵਾਈ ਸਾਰੀ ਕੁੜੀਆਂ ਕਰਦੀਆਂ ਨੇ, ਦਫ਼ਤਰੀ ਕੰਮ ਕਰਦੀਆਂ ਨੇ, ਬਾਹਰ ਵੀ ਜਾਂਦੀਆਂ ਨੇ ਕੁੜੀਆਂ। ਮੈਂ ਕਿਹਾ ਜਦੋਂ ਬਾਹਰ ਸਮੁੰਦਰੀ ਸ਼ਿਪ ਚਲਾਉਂਦੀਆਂ ਨੇ, ਹੈਲੀਕਾਪਟਰ ਚਲਾਉਂਦੀਆਂ ਨੇ, ਸਾਰਾ ਕੁਝ ਕਰਦੀਆਂ ਨੇ, ਤੇ ਇੱਕ ਟਰੱਕ ਕਿਉਂ ਨਹੀਂ ਚਲਾ ਸਕਦੀ?
ਸਹੀ ਗੱਲ ਆ।
ਸਾਰਾ ਕੰਮ ਕੁੜੀਆਂ ਕਰ ਸਕਦੀਆਂ ਨੇ, ਤਾਂ ਆਹ ਕੰਮ ਕਿਉਂ ਨਹੀਂ ਕਰ ਸਕਦੀ?
ਹੂੰ ਸਹੀ ਗੱਲ ਆ ਬਾਈ। ਚਲੋ ਚੰਗੀ ਗੱਲ ਆ। ਤੇ ਤੁਸੀਂ ਕੁਛ ਕਹਿਣਾ ਚਾਹੁੰਦੇ ਹੋ ਭੈਣੇ? ਠੀਕ ਆ ਵੀਰੇ, ਬਹੁਤ ਸਮਾਂ ਦਿੱਤਾ ਤੁਸੀਂ, ਖੁੱਲੀਆਂ ਗੱਲਾਂ ਬਾਤਾਂ ਸਾਡੇ ਨਾਲ ਕੀਤੀਆਂ, ਇੱਕ ਸੋਚ ਬਦਲ ਰਹੇ ਹੋ ਤੁਸੀਂ ਕਿ ਇਸ ਤਰੀਕੇ ਨਾਲ ਵੀ ਔਰਤ ਆਪਣੇ ਪਤੀ ਦੇ ਨਾਲ ਜਾ ਸਕਦੀ ਆ, ਹਨਾ, ਕੰਮ ਕਰਾ ਸਕਦੀ ਆ, ਉਹਦੀ ਉਹਦੇ ਨਾਲ ਮਿਲ ਜੁਲ ਕੇ, ਮੋਢੇ ਨਾਲ ਮੋਢਾ ਜੋੜ ਕੇ ਘਰ ਦੀ ਕਬੀਲਦਾਰੀ 'ਚ ਹਿੱਸਾ ਪਾ ਸਕਦੀ ਹੈ ਨਾ।
ਹਾਂਜੀ। ਕਈ ਤਾਂ ਵਧੀਆ ਸਾਨੂੰ ਵੀਡੀਓ ਤੇ ਕਮੈਂਟ ਕਰਦੇ ਨੇ ਵੀ ਬਹੁਤ ਵਧੀਆ ਵੀ ਵੀ ਤੁਹਾਡੇ ਹਸਬੈਂਡ ਤੁਹਾਨੂੰ ਸਾਥ ਦਿੰਦੇ ਨੇ ਡਰਾਈਵਰੀ ਕਰਨ ਲਈ, ਵੀ ਨਹੀਂ ਤਾਂ ਕਈ ਦਿੰਦੇ ਹੀ ਨਹੀਂ ਹੈਗੇ, ਕਿਤੇ ਬਾਹਰ ਗੱਡੀ ਤੱਕ ਆਉਣ ਨਹੀਂ ਦਿੰਦੇ।
ਹੂੰ ਹੂੰ ਹੂੰ
ਵਿੱਚ ਇੱਦਾਂ ਦੇ ਵੀ ਨੇ, ਵਿੱਚ ਇੱਦਾਂ ਦੇ ਕਮੈਂਟ ਵੀ ਕਰਦੇ ਨੇ ਵੀ ਅਸੀਂ ਆਪਣੀ ਜਨਾਨੀਆਂ ਨੂੰ ਗੱਡੀ ਤੱਕ ਨਹੀਂ ਆਉਣ ਦਿੰਦੇ।
ਹੂੰ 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 ਹੂੰ
ਵਿੱਚ ਇੱਦਾਂ ਦੇ ਵੀ ਨੇ ਜਿਹੜੇ ਕਹਿੰਦੇ ਨੇ ਵੀ ਬਹੁਤ ਵਧੀਆ ਆ, ਵੀ ਤੁਸੀਂ ਉਹਨਾਂ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹੋ, ਸਹਾਰਾ ਆ, ਤੁਸੀਂ ਉਹਨੂੰ ਗੱਡੀ ਸਿਖਾ ਰਹੇ ਹੋ, ਅੱਗੇ ਵਧਾ ਰਹੇ ਹੋ, ਵੀ ਤੁਹਾਡੀ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੂਗੀ ਅੱਗੇ ਇਹ, ਵੀ ਸਿਖਾਓਗੇ ਅੱਗੇ ਬਾਈ ਚਾਂਸ ਕੋਈ ਕੱਲ੍ਹ ਨੂੰ ਗੱਲਬਾਤ ਉਨੀ ਇੱਕੀ ਹੋ ਜਾਵੇ, ਵੀ ਕੱਲ੍ਹ ਨੂੰ ਸਾਂਭ ਤਾਂ ਲਊਗੀ।
ਹੂੰ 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 ਨਾ ਸਹੀ ਗੱਲ ਹੈ। ਚਲੋ ਚੰਗੀ ਗੱਲ ਆ ਬਾਈ, ਬਹੁਤ ਸਮਾਂ ਦਿੱਤਾ ਤੁਸੀਂ ਵੀਰੇ ਦੋਨਾਂ ਨੇ, ਬਹੁਤ ਮਿਹਰਬਾਨੀ ਭੈਣੇ ਤੁਹਾਡੀ, ਆਪਣੀ ਜ਼ਿੰਦਗੀ ਦੀ ਕਹਾਣੀ ਤੇ ਤੁਸੀਂ ਚਾਨਣਾ ਪਾਇਆ ਹਨਾ। ਤੇ ਹੁਣ ਤੁਸੀਂ ਸੰਤੁਸ਼ਟ ਹੋ ਭੈਣੇ ਵੀ ਜਿਹੜਾ ਪਿਓ ਨੇ ਸੁਪਨਾ ਸੋਚਿਆ ਸੀ ਮੇਰੇ ਨੇ, ਜਿਹੜਾ ਪਿਓ ਕਹਿੰਦਾ ਹੁੰਦਾ ਸੀਗਾ ਵੀ ਉਹ ਪੂਰਾ ਹੋ ਗਿਆ?
ਹਾਂਜੀ ਹਾਂਜੀ ਹਾਂਜੀ।
ਬਹੁਤ ਸ਼ੁਕਰੀਆ ਵੀਰੇ, ਬਹੁਤ ਮਿਹਰਬਾਨੀ। ਸੋ ਇੰਟਰਵਿਊ ਚੰਗੀ ਲੱਗੀ ਕਮੈਂਟ ਕਰਕੇ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਹੁਤ ਬਹੁਤ ਧੰਨਵਾਦ, ਦੇਖਦੇ ਰਹੋ kaint punjabi.